ਹੁਣ ਸੋਲਾਂ ਫੁੱਟ 'ਚ ਕਿੱਥੇ ਤਾਂ ਛੇ ਗਾਵਾਂ ਖੜਨਗੀਆਂ, ਇੱਥੇ ਹੁਣ ਆਪਾਂ ਚਾਹੇ ਅੱਠ ਦਸ ਖੜਾ ਲਈਏ, ਅੱਠ ਦਸ ਖੜ ਜਾਣਗੀਆਂ ਇੱਥੇ ਆਰਾਮ ਨਾਲ।
ਹੂੰ ਓਕੇ ਜੀ,
ਆਪਾਂ ਸਿਰਫ ਜਗ੍ਹਾ ਨੂੰ ਵਰਤਣ ਵਾਸਤੇ ਜ਼ਿਆਦਾ, ਤਾਂ ਕਰਕੇ ਫਿਰ ਲੌਕਾਂ ਦਾ ਖਿਆਲ ਛੱਡਤਾ ਸੀ, ਪਰ ਲੌਕ ਬਹੁਤ ਹੀ ਜ਼ਰੂਰੀ ਚੀਜ਼ ਹੈ। ਇੱਥੋਂ ਉਹ ਬੈੜ ਉੱਪਰ ਟੱਪਣ ਲੱਗੀ ਪਾਰਟੀਸ਼ਨ ਤੋਂ, ਅੱਗੇ ਵਾਲੀਆਂ ਲੱਤਾਂ ਲੰਘ ਗਈਆਂ, ਪਿੱਛੇ ਵਾਲੀਆਂ ਲੱਤਾਂ ਨਾ ਐਦਾਂ ਫਸ ਗਈਆਂ, ਐਵੇਂ ਕਰਕੇ ਪਿੱਛੇ ਵਾਲੀਆਂ ਲੱਤਾਂ ਐਵੇਂ ਫਸ ਗਈਆਂ, ਤਾਂ ਉਹ ਨਿਕਲੀਆਂ ਨਹੀਂ ਹੈਗੀਆਂ।
ਠੀਕ ਹੈ, ਠੀਕ ਹੈ ਜੀ।
ਉਹ ਵੈੜ ਸਾਰੀ ਰਾਤ ਵਿਚਾਰੀਆਂ ਸਿਰ ਮਾਰੀ ਗਈ ਨਿਕਲਣ ਵਾਸਤੇ, ਬੰਦਾ ਕੋਈ ਉੱਠਿਆ ਨਹੀਂ ਹੈਗਾ, ਅੱਜ ਲੱਤਾਂ ਫਸ ਗਈਆਂ, ਉਹਦਾ ਤੜਕੇ ਨੂੰ ਐਡਾ ਸਿਰ ਹੋ ਗਿਆ। ਜਿਵੇਂ ਸਮੱਸਿਆਵਾਂ ਦੀ ਗੱਲ ਕੀਤੀ ਹੈ ਗੁਲਜ਼ਾਰ ਜੀ ਤੁਸੀਂ, ਤਾਂ ਸਭ ਤੋਂ ਪਹਿਲੀ ਸਮੱਸਿਆ ਸਾਨੂੰ ਆਹ ਆਈ ਮੇਲ ਕਾਫ।
ਹੂੰ ਹੂੰ
ਇਹ ਵਰਲਡ ਵਾਈਡ ਦੇ ਸੈਕਸਡ ਸੀਮਨ ਚੋਂ ਮੇਲ ਕਾਫ ਆਇਆ ਸਾਡੇ ਕੋਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖਿਆ ਸੀ ਪਿਛਲੀ ਵੀਡੀਓ ਪਾਈ ਸੀ ਜਦੋਂ ਅਸੀਂ ਆਪਣੇ ਫਾਰਮ ਦੀ ਮਹੂਰਤ ਕੀਤੀ ਸੀਗੀ, ਤੇ ਉਦੋਂ ਬਹੁਤ ਸਾਰੇ ਲੋਕਾਂ ਦਾ ਸਵਾਲ ਸੀ ਕਿ ਸਾਨੂੰ ਖਰਚਾ ਦੱਸੋ ਜਾਂ ਹੋਰ ਸਾਰਾ ਸ਼ੈੱਡ ਬਾਰੇ ਜਾਣਕਾਰੀ ਦਿਓ। ਤੇ ਅੱਜ ਅਸੀਂ ਸਪੈਸ਼ਲ ਵੀਡੀਓ ਇਸੇ ਕਰਕੇ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਮੈਨੂੰ ਲੱਗਦਾ ਪਹਿਲਾ ਵੀਡੀਓ ਇਸੇ 'ਤੇ ਬਣਾਉਣੀ ਚਾਹੀਦੀ ਹੈ ਵੀ ਸਾਨੂੰ ਮਹੂਰਤ ਤੋਂ ਲੈ ਕੇ, ਮਤਲਬ ਜਦੋਂ ਤੋਂ ਅਸੀਂ ਪਸ਼ੂ ਲੈ ਕੇ ਆਏ ਹਾਂ ਉਦੋਂ ਤੋਂ ਲੈ ਕੇ ਹੁਣ ਤੱਕ ਪੰਦਰਾਂ ਦਿਨ ਹੋ ਚੁੱਕੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਕੀ ਪ੍ਰੋਬਲਮ ਆਈਆਂ ਨੇ ਸਾਨੂੰ ਵੀ, ਕਿਉਂਕਿ ਮੈਨੂੰ ਲੱਗਿਆ ਵੀ ਉਹ ਸਾਰੀਆਂ ਪ੍ਰੋਬਲਮਾਂ ਲੋਕਾਂ ਨੂੰ ਦੱਸਣੀਆਂ ਚਾਹੀਦੀਆਂ ਨੇਗੀਆਂ, ਜਿਹੜੇ ਵੀ ਨਵਾਂ ਕੰਮ ਸਟਾਰਟ ਕਰ ਰਹੇ ਨੇ ਜਾਂ ਕਰਨ ਦੀ ਸੋਚ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਕੀ ਕੀ ਪ੍ਰੋਬਲਮਾਂ ਆ ਰਹੀ ਆਉਂਦੀਆਂ ਨੇਗੀਆਂ ਨਾਰਮਲੀ, ਅਤੇ ਸਾਨੂੰ ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੀਦਾ ਤਾਂ ਕਿ ਸਾਡੇ ਵਾਂਗੂ ਕਿਸੇ ਹੋਰ ਨੂੰ ਉਹ ਸੇਮ ਪ੍ਰੋਬਲਮ ਫੇਸ ਨਾ ਕਰਨੀ ਪਵੇ। ਤਾਂ ਇਸ ਕਰਕੇ ਅਸੀਂ ਸਪੈਸ਼ਲ ਵੀਡੀਓ ਇਸ 'ਤੇ ਬਣਾ ਰਹੇ ਹਾਂ, ਅਤੇ ਸਾਡੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਅਤੇ ਤੁਸੀਂ ਅੱਗੇ ਵੀਡੀਓ ਦੇ ਵਿੱਚ ਕੋਈ ਪੁੱਛਣਾ ਜਾਂ ਦੱਸਣਾ ਹੋਵੇ ਤੁਸੀਂ ਕਮੈਂਟ ਕਰਕੇ ਪੁੱਛ ਜਾਂ ਦੱਸ ਸਕਦੇ ਹੋ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਚੰਗੀ ਲੱਗੇ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਅੱਗੇ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਆਹ ਸਾਡਾ ਪਿੰਡ ਹੈ ਅਤੇ ਆਹ ਸਾਡਾ ਫਾਰਮ ਆ ਗਿਆ। ਮਤਲਬ ਸਾਡਾ ਫਾਰਮ ਹੈ ਜੋ ਇਹ ਸਾਡੇ ਘਰ ਤੋਂ ਸੌ ਕੁ ਮੀਟਰ ਦੀ ਦੂਰੀ 'ਤੇ ਹੈ, ਅਤੇ ਕਿਉਂਕਿ ਇੱਥੇ ਘਰੇ ਪਸ਼ੂਆਂ ਦਾ ਐਡਜਸਟ ਕਰਨਾ ਔਖਾ ਸੀਗਾ, ਅਤੇ ਇਸ ਕਰਕੇ ਅਸੀਂ ਖੇਤ ਪਾ ਲਿਆ। ਅਤੇ ਖੇਤ ਖੁੱਲ੍ਹਾ ਡੁੱਲਾ ਥਾਂ ਸੀ ਕਿਉਂਕਿ ਪਸ਼ੂਆਂ ਨੂੰ ਖੁੱਲ੍ਹੇ 'ਚ ਰਹਿਣ ਦੀ ਆਦਤ ਹੁੰਦੀ ਹੈ। ਅਤੇ ਇਹ ਨੇ ਸੁਖਵਿੰਦਰ ਸਿੰਘ, ਇਹ ਮਤਲਬ ਸ਼ੈੱਡ ਦਾ ਫਾਰਮ ਦਾ ਸਾਰਾ ਕੰਮ ਇਹ ਦੇਖਦੇ ਨੇਗੇ, ਕਿਉਂਕਿ ਇਹਨਾਂ ਨੂੰ ਜ਼ਿਆਦਾ ਇਹਨਾਂ ਸਟੱਡੀ ਕੀਤੀ ਹੋਈ ਹੈ, ਇਹਨਾਂ ਨੂੰ ਨੌਲੇਜ ਹੈ ਵੀ ਕਿਹੜੀ ਗਾਂ 'ਤੇ ਕਿਹੜਾ ਟੀਕਾ ਭਰਾਉਣਾ, ਕਿਹੜੀ ਬਰੀਡ 'ਤੇ ਕੀ ਕੰਮ ਕਰਨਾ, ਕਿਹੜੀ ਫੀਡ ਪਾਉਣੀ ਹੈ, ਅਤੇ ਇਹਨਾਂ ਦੇ ਅੰਡਰ ਚੱਲਦਾ ਕੰਮ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ, ਤੁਸੀਂ ਸੁਣਾਓ।
ਅਤੇ
ਅੱਜ ਆਪਾਂ ਗੱਲ ਕਰਨੀ ਹੈ ਸਮੱਸਿਆਵਾਂ ਬਾਰੇ, ਹਨਾ, ਬੜੇ ਬਾਈਆਂ ਦੇ।
ਹਾਂ, ਇਹ ਆਪਾਂ ਸਪੈਸ਼ਲੀ ਵੀਡੀਓ ਇਹ 'ਤੇ ਬਣਾਉਣੀ ਸੀ ਵੀ ਆਪਾਂ ਨੂੰ ਸ਼ੈੱਡ 'ਚ ਸਮੱਸਿਆਵਾਂ ਕੀ ਆਈਆਂ ਹੁਣ ਤੱਕ ਆਪਾਂ ਨੂੰ।
ਸਭ ਤੋਂ ਪਹਿਲਾਂ ਤਾਂ ਮਹੂਰਤ ਤੋਂ ਪਹਿਲਾਂ ਵੀ ਜਦੋਂ ਆਪਾਂ ਨੇ ਸ਼ੈੱਡ ਬਣਾਇਆ ਸੀ, ਆਪਣਾ ਇਹ ਜਗ੍ਹਾ ਬਹੁਤ ਨੀਵੀਂ ਹੈ ਅਤੇ ਇੱਥੇ ਪਾਣੀ ਆ ਜਾਂਦਾ। ਪਹਿਲਾਂ ਵੀ ਅਠਾਸੀ ਦੇ ਵਿੱਚ ਵੀ ਪਾਣੀ ਆ ਗਿਆ ਸੀ ਇੱਥੇ, ਇਸ ਵਾਰ ਵੀ
ਆਹ ਮਤਲਬ ਆਹ ਜਿਹੜਾ ਸਾਰਾ ਏਰੀਆ ਸੀ ਇਹ ਪਾਣੀ ਨਾਲ ਭਰ ਚੁੱਕਿਆ ਸੀ ਨਾ।
ਹਾਂ ਸਾਰਾ ਭਰ ਗਿਆ ਸੀਗਾ। ਇਹ ਅਠਾਸੀ 'ਚ ਵੀ ਇੱਧਰ ਪਾਣੀ ਆਇਆ ਸੀ, ਐਤਕੀ ਵੀ ਝੋਨਾ ਸਾਰਾ ਡੁੱਬ ਗਿਆ ਸੀ, ਤਬਾਹ ਹੀ ਹੋ ਗਿਆ ਸੀ। ਆਪਣੇ ਖੁਦ ਦੇ ਪੰਜ ਕਿੱਲੇ ਖਤਮ ਹੋ ਗਏ ਸੀਗੇ।
ਤੇ ਇੱਥੇ ਜਿਹੜਾ ਆਪਾਂ ਪਹਿਲਾਂ ਨਾ ਦੀ ਉਚਾਈ ਰੱਖੀ ਸੀ ਜ਼ਮੀਨ ਤੋਂ, ਜਿਹੜਾ ਆਹ ਆਹ ਰਦਾ ਹੈਗਾ, ਬੰਦ ਰਦਾ ਕਹਿ ਦਿੰਦੇ ਆਪਾਂ, ਆਹ ਵਾਲਾ ਰਦਾ, ਇਹਦੇ ਵਿੱਚ ਜਾਲੀ ਦੱਬਣੀ ਸੀ ਆਪਾਂ ਆਪਾਂ ਇੰਨਾ ਉੱਚਾ ਰੱਖਿਆ ਸੀ ਜ਼ਮੀਨ ਤੋਂ। ਤੇ ਬਟ ਜਦੋਂ ਪਾਣੀ ਆ ਗਿਆ ਤਾਂ ਫਿਰ ਆਪਾਂ ਨੂੰ ਦੋ ਕੁ ਫੁੱਟ, ਸਵਾ ਕੁ ਦੋ ਫੁੱਟ ਹੋਰ ਉੱਚਾ ਚੱਕਣਾ ਪਿਆ। ਸਭ ਤੋਂ ਪਹਿਲੀ ਗੱਲ ਤਾਂ ਜਿੱਥੇ ਤੁਸੀਂ ਸ਼ੈੱਡ ਬਣਾਉਣਾ, ਇਹ ਧਿਆਨ 'ਚ ਰੱਖਣਾ ਵੀ ਉੱਥੇ ਪਾਣੀ ਤਾਂ ਨਹੀਂ ਹੁੰਦਾ। ਪੁਰਾਣਾ ਬਜ਼ੁਰਗਾਂ ਤੋਂ ਪੁੱਛ ਲਓ, ਤਾਂ ਉੱਚੀ ਜਗ੍ਹਾ ਚੱਕ ਕੇ ਬਣਾਓ, ਜਿੰਨਾ ਉੱਚਾ ਹੋਊ ਉਨਾ ਹਵਾਦਾਰ ਵੀ ਜ਼ਿਆਦਾ ਰਹੂਗਾ। ਤੇ ਆਪਾਂ ਪਹਿਲਾਂ ਹੀ ਸ਼ੈੱਡ ਉੱਚਾ ਕਰਤਾ ਸੀ ਕਾਫੀ ਜ਼ਿਆਦਾ, ਤੇ ਆਪਣੇ ਕੋਲੇ ਮਤਲਬ ਇਹ ਰਹਿ ਗਿਆ ਸੀ, ਮਤਲਬ ਜਗ੍ਹਾ ਹੈਗੀ ਸੀ ਮਤਲਬ ਇਹਨੂੰ ਉੱਚਾ ਰੱਖਣ ਦਾ ਇੰਨਾ ਕੁ ਆਪਣੇ ਕੋਲ ਹੈਗਾ ਸੀ। ਜੇ ਆਪਾਂ ਪਹਿਲਾਂ ਹੀ ਸ਼ੈੱਡ ਹੀ ਨੀਵਾਂ ਪਾ ਲੈਂਦੇ ਤਾਂ ਉਹ ਆਪਾਂ ਨੂੰ ਸਮੱਸਿਆ ਆ ਜਾਂਦੀ। ਤਾਂ ਸ਼ੈੱਡ ਦੀ ਉਚਾਈ ਹੈ ਜਿਹੜੀ ਆਪਣੀ, ਜਿਹੜਾ ਤੁਸੀਂ ਸਾਈਡਾਂ ਦੇ ਆਸਾ ਪਾਸਾ ਦੇਖ ਕੇ ਉਸ ਹਿਸਾਬ ਨਾਲ ਤੈਅ ਕਰੋ ਵੀ ਕਿੰਨੀ ਆਪਣੀ ਸ਼ੈੱਡ ਦੀ ਉਚਾਈ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ।
ਤੇ ਆਹ ਦੇਖੋ, ਚਾਰ ਵਾਲੇ ਟੋਏ ਵੀ ਆਪਾਂ ਨੇੜੇ ਰੱਖੇ ਹੋਏ ਨੇ, ਤੇ ਇੱਥੋਂ ਚਾਰ ਨੇੜਿਓਂ ਪੱਟ ਕੇ ਪਾਉਣਾ ਬਹੁਤ ਸੌਖਾ ਗਾ।
ਇਹ ਵੀ ਆਪਾਂ ਨੇ ਪਹਿਲਾਂ ਫਿਰ ਸ਼ੈੱਡ ਬਣਾਉਣ ਤੋਂ ਪਹਿਲਾਂ ਇੱਥੇ ਪਿੱਟਾਂ ਬਣਾਈਆਂ। ਪਹਿਲਾਂ ਇਹ ਪਿੱਟਾਂ ਉੱਧਰ ਹੁੰਦੀਆਂ ਸੀਗੀਆਂ, ਇੱਧਰ ਨੂੰ ਮੂੰਹ ਕੀਤੇ।
ਅੱਛਾ।
ਹੁਣ ਜੇ ਇਹਨਾਂ ਦਾ ਉੱਧਰੋਂ ਐ ਮੂੰਹ ਰੱਖਦੇ ਤਾਂ ਇੱਧਰ ਲੀਹਾ ਛੱਡਣਾ ਪੈਂਦਾ, ਬਹੁਤ ਜਗ੍ਹਾ ਵੇਸਟ ਹੋ ਜਾਂਦੀ।
ਅੱਛਾ।
ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਿਓ, ਪਿੱਟਾਂ ਤੁਹਾਡੀਆਂ ਜਿੰਨੇ ਨੇੜੇ ਹੋਣਗੀਆਂ ਤੁਹਾਡਾ ਕੰਮ ਉਨਾ ਹੀ ਜ਼ਿਆਦਾ ਛੇਤੀ ਨਿਬੜੂਗਾ। ਤੇ ਉਸ ਤੋਂ ਬਾਅਦ ਜੀ ਆਪਾਂ
ਅੱਜ ਜਦੋਂ ਬਹੁਤ ਮੀਂਹ ਪਏ ਸੀ, ਸਾਰਾ ਮਤਲਬ ਉਹ ਤੁਸੀਂ ਕੋਠਾ ਦੇਖ ਰਹੇ ਹੋ ਨਾ, ਉਹਦੇ ਅੱਧ ਤੱਕ ਪਾਣੀ ਆ ਗਿਆ ਸੀਗਾ, ਬਹੁਤ ਪਾਣੀ ਭਰ ਗਿਆ ਸੀਗਾ। ਆਹ ਪੱਲੀਆਂ ਲਾਈ ਹੋਈਆਂ ਨੇਗੀਆਂ ਠੰਡ ਤੋਂ ਬਚਾਉਣ ਲਈ। ਤੇ ਪਹਿਲਾਂ ਇੱਕ ਮਿੰਟ ਤੁਹਾਨੂੰ ਫਾਰਮ ਦਾ ਵਿਜ਼ਿਟ ਕਰਾ ਦਿੰਦੇ ਇੱਕ ਵਾਰੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ ਜੀ,
ਹਾਂਜੀ, ਸਭ ਤੋਂ ਪਹਿਲਾਂ ਜਿਵੇਂ ਆਪਾਂ ਮੰਨ ਲਓ ਜੇ ਗੱਲ ਕਰ ਲਈਏ ਸਮੱਸਿਆਵਾਂ ਦੀ, ਸਭ ਤੋਂ ਵੱਡੀ ਸਮੱਸਿਆਵਾਂ ਆਪਾਂ ਨੂੰ ਗੁਲਜ਼ਾਰ ਵੀਰੇ ਆਈ, ਜਿਵੇਂ ਹੁਣ ਤੁਸੀਂ ਪਾਈਪਾਂ ਦੇਖ ਰਹੇ ਹੋ, ਜੰਗ ਵਾਲੀਆਂ ਪਾਈਪਾਂ ਦਿਖ ਰਹੀਆਂ ਹੋਣਗੀਆਂ ਤੁਹਾਨੂੰ, ਦਿਖ ਰਹੀਆਂ ਨੇ ਇੱਕ ਇੱਕ ਪਾਈਪ ਆਪਾਂ ਉੱਤੇ ਐਕਸਟਰਾ ਲਾਈ, ਹਨਾ ਜੀ।
ਜਿਹੜੀ ਸਭ ਤੋਂ ਵੱਡੀ ਸਮੱਸਿਆ ਹੋਈ ਆ ਇਹ, ਹਾਂ ਇਹ ਪਾਈਪਾਂ, ਹੂੰ
ਤੇ ਇੱਕ ਇਹਨਾਂ ਦੇ ਵਿੱਚ ਤੁਹਾਨੂੰ ਉਹ ਬਿੰਗ ਤੜਿੰਗੀਆਂ ਜਿਹੀਆਂ ਪਾਈਪਾਂ ਆਪਾਂ ਲਾਈਆਂ ਨੇ ਥੱਲੇ ਦੋ ਦੇ ਵਿਚਾਲੇ ਸੈਂਟਰ 'ਚ,
ਖੜ੍ਹ ਜਾਓ, ਮੈਂ ਦਿਖਾ ਦਿਆਂ ਇੱਕ ਮਿੰਟ। ਇਹ ਆਹ ਪਾਈਪਾਂ ਜਾਰ ਵਾਲੀਆਂ, ਹਾਂਜੀ
ਇੱਕ ਜਿਹੜੀ ਵਿਚਾਲੇ ਲੱਗੀ ਹੋਈ ਹੈ ਜਰ ਵਾਲੀ ਤੋਂ ਇੱਕ ਛੱਡ ਕੇ ਫਿਰ ਨੀਚੇ ਜੋੜ ਜਿਹੇ ਲੱਗੇ ਹੋਏ ਨੇ।
ਉਹ, ਹਾਂਜੀ ਹਾਂਜੀ ਇਹ ਦਿਖਾਤੀ।
ਤਾਂ ਜਿੱਥੇ ਤੁਸੀਂ ਛੋਟੇ ਕਾਫ ਛੱਡਣੇ ਨੇ, ਜਿਵੇਂ ਚਾਰ ਕੁ ਮਹੀਨੇ ਚਾਰ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਵੱਛੀਆਂ ਦੀ ਉਮਰ ਹੈ ਇਹਨਾਂ ਦੀ, ਤਾਂ ਇੱਧਰ ਤਾਂ ਆਪਾਂ ਤਿੰਨ ਪਾਈਪਾਂ ਲਵਾਤੀਆਂ ਸੀ ਵੀ ਲੰਘਣ ਨਾ, ਇੱਧਰ ਇੱਧਰ ਤਾਂ ਕੋਈ ਸਮੱਸਿਆ ਨਹੀਂ ਆਈ।
ਹੂੰ ਓਕੇ,
ਪਰਲੀ ਸਾਈਡ ਦੋ ਹੀ ਪਾਈਪਾਂ ਲੱਗੀਆਂ ਸੀਗੀਆਂ, ਤਾਂ ਇਹ ਵਿੱਚ ਦੀ ਲੰਘ ਗਈਆਂ ਜਿਹਦੇ ਪਹਿਲੇ ਦਿਨ ਛੱਡੀਆਂ, ਇਹ ਵਿੱਚ ਦੀ ਲੰਘ ਗਈਆਂ।
ਠੀਕ, ਅੱਛਾ,
ਤਾਂ ਆਪਾਂ ਜਿਹੜੀਆਂ ਪਾਈਪਾਂ ਇੱਧਰ ਵਾਸਤੇ ਨਾ ਲਾਈਆਂ ਸੀ, ਇੱਧਰ ਰੋਕਣ ਵਾਸਤੇ ਗਾਵਾਂ ਨੂੰ, ਉਹ ਆਪਾਂ ਨੂੰ ਉਹੀ ਪਾਈਪਾਂ ਚੱਕ ਕੇ ਵੈਲਡ ਕਰਕੇ ਉੱਧਰ ਲਾਉਣੀਆਂ ਪਈਆਂ ਵੀ ਤਾਂ ਕਰਕੇ ਵੱਛੀਆਂ ਵਿੱਚ ਦੀ ਨਾ ਲੰਘਣ।
ਹੂੰ ਅੱਛਾ,
ਉਹ ਸਮੱਸਿਆ ਜਦੋਂ ਸੈੱਟ ਕੀਤੀ ਤਾਂ ਉਸ ਤੋਂ ਬਾਅਦ
ਹੂੰ ਮਤਲਬ ਪਹਿਲੀ ਆਹ ਪਾਈਪਾਂ ਆਪਾਂ ਲਵਾਈਆਂ ਨੇਗੀਆਂ ਤਾਂ ਕਿ ਵੱਛੀਆਂ ਤਾਂ ਨਹੀਂ ਲੰਘਦੀਆਂ ਨੇ ਇਹ ਤੋਂ, ਤੇ ਵੱਡੀਆਂ ਲੰਘ ਜਾਂਦੀਆਂ ਨੇਗੀਆਂ ਵਹਿੜਾਂ।
ਨਹੀਂ, ਹੁਣ ਜਿਹੜੀਆਂ ਦੇਖੋ ਮੈਂ ਉਹ ਪਾਈਪਾਂ ਦੀ ਗੱਲ ਕਰ ਰਿਹਾ ਨਹੀਂ, ਪਹਿਲਾਂ ਵਿਚਾਲੇ ਲਾਈ ਆਪਾਂ, ਵਿਚਾਲੇ ਵਾਲੀ ਵੀ ਲਾਈ ਆ ਨਾ ਆਪਾਂ, ਉਹਦੇ ਵਿੱਚ ਦੀ ਵੱਛੀਆਂ ਲੰਘਦੀਆਂ, ਜਿਵੇਂ ਆਹ ਤਿੰਨ ਨੇ ਆਪਾਂ ਤਿੰਨ ਕਰਤੀਆਂ।
ਹਾਂ, ਓਕੇ,
ਫਿਰ ਇਹ ਪਹਿਲੇ ਦਿਨ ਸਮੱਸਿਆ ਆ ਗਈ ਛੱਡਣ ਸਾਰ ਵੱਛੀਆਂ ਨੂੰ, ਤੇ ਪਹਿਲੇ ਦਿਨ ਦੀ ਰਾਤ ਨੂੰ ਜਿਹੜੀ ਸਮੱਸਿਆ ਆਈ, ਇੱਕ ਗਾਂ ਹੀਟ 'ਚ ਸੀਗੀ ਉੱਧਰ, ਤੇ ਆਪਣੀ ਜਿਹੜੀ ਪਾਰਟੀਸ਼ਨ ਸੀ ਇਹ ਜਾਰ ਵਾਲੀ ਪਾਈਪ ਤੋਂ ਥੱਲੇ ਤੱਕ ਪਾਰਟੀਸ਼ਨਾਂ ਦੀ ਉਚਾਈ ਸੀ, ਇੰਨੀ ਉਚਾਈ ਸੀ ਸਾਰੀਆਂ ਪਾਰਟੀਸ਼ਨਾਂ ਦੀ।
ਠੀਕ ਹੈ, ਹੂੰ। ਠੀਕ ਹੈ ਜੀ।
ਤਾਂ ਉਧਰ ਗਾਈ ਜਦੋਂ, ਵੈਸੇ ਤਾਂ ਗਾਵਾਂ ਇਹਨੂੰ ਟੱਪਦੀਆਂ ਨਹੀਂ ਹੈਗੀਆਂ, ਹੀਫਰਾਂ ਜਿਹੜੀਆਂ ਬਹਿੜਾਂ ਹੁੰਦੀਆਂ ਨੇ ਉਹ ਟੱਪ ਜਾਂਦੀਆਂ ਨੇ। ਉਧਰ ਗਾਂ ਇੱਕ ਹੀਟ 'ਚ ਆ ਗਈ, ਉਹ ਪਰਲੀ ਸਾਈਡ ਵਾਲੀ ਗਾਂ ਤੇ ਜੰਪ ਕਰਨ ਲੱਗੀ ਜਦੋਂ, ਉਹ ਅੱਧੀ ਉੱਧਰ ਲਮਕ ਗਈ, ਅੱਧੀ ਇੱਧਰ ਲਮਕ ਗਈ।
ਠੀਕ ਹੈ ਜੀ।
ਫਿਰ ਆਪਾਂ ਨੂੰ ਜਿਹੜੀਆਂ ਉਹ ਪਾਰਟੀਸ਼ਨਾਂ ਉੱਪਰ ਵਾਲੀਆਂ ਵੀ ਐਡ ਕਰਨੀਆਂ ਪਈਆਂ ਸਾਰਿਆਂ ਦੇ, ਉਹ ਤੁਸੀਂ ਦੇਖ ਸਕਦੇ ਹੋ ਹੁਣ।
ਮਤਲਬ ਬਾਅਦ ਚੋਂ ਕਰੀਏ ਜੀ।
ਹਾਂ, ਹੁਣ ਉਹਨਾਂ ਦੀ ਹਾਈਟ ਆਪਾਂ ਨੇ ਆਹੀ ਪਿੱਲਰ ਤੇ ਜੋੜ ਲਾਇਆ ਫੁੱਟ ਫੁੱਟ ਦਾ ਤੇ ਉਹ ਵਧਾਏ। ਤੇ ਉਸ ਤੋਂ ਬਾਅਦ ਇੱਕ ਆਪਾਂ ਨੂੰ ਹੋਰ ਸਮੱਸਿਆ ਆਈ ਸੀ, ਜਿੱਦਾਂ ਨਾ ਇਹਦੇ ਵਿੱਚ ਆਹ ਚੀਜ਼ ਕੀਤੀ ਸੀ ਇੱਕ ਆਪਣੇ ਪਾਈਪ ਦਾ ਟੋਟਾ, ਪਾਈਪਾਂ ਆਪਾਂ ਵਿੱਚ ਵੀ ਪੈਂਦੀਆਂ ਕੀਤੀਆਂ ਹੋਈਆਂ, ਨਿਕਲਦੀਆਂ ਹੁੰਦੀਆਂ ਨੇ ਇਹ।
ਹੂੰ।
ਹੁਣ ਤਾਂ ਇਹਨਾਂ ਟਾਂਕਾ ਲਾਇਆ ਹੋਇਆ, ਇਹਨਾਂ ਸੁਰਾਖ ਮਾਰ ਕੇ ਨਟ ਕੱਸਣੇ ਨੇ, ਤਾਂ ਕਿ ਆਪਾਂ ਸਾਫ਼ ਸਫਾਈ ਕਰਦੇ ਹਾਂ ਨਾ, ਤਾਂ ਆਪਣਾ ਸਾਰਾ ਇਹ ਫਾਰਮ ਇੱਕ ਹੋ ਜਾਊਗਾ, ਕੱਲੀਆਂ ਉਹ ਖੇਲਾਂ ਵਾਲੀਆਂ ਫਿਕਸ ਨੂੰ ਛੱਡ ਕੇ।
ਅੱਛਾ ਜੀ। ਓਕੇ।
ਉਹ ਵੀ ਨਿਕਲਦੀਆਂ ਨੇ, ਸਾਰੀਆਂ ਨਿਕਲਦੀਆਂ ਨੇ। ਤਾਂ ਉਹਨਾਂ ਨੇ ਆਹ ਬਹੁਤ ਪਤਲੀਆਂ ਲਾਤੀਆਂ ਸੀ, ਆਹ ਤੁਸੀਂ ਦੇਖ ਸਕਦੇ ਹੋ ਚੌਰਸ ਪਾਈਪ ਵੱਢ ਕੇ ਲਾਤੀ, ਇਹਨਾਂ 'ਤੇ ਤਾਂ ਪੱਤੀਆਂ ਲਵਾਈਆਂ ਉੱਤੇ, ਬਾਕੀ ਫਿਰ ਕ੍ਰੋਸ ਵਾਲੀ ਪਾਈਪ ਲਿਆ ਕੇ ਉਹ ਸਾਰੇ ਪੱਟ ਕੇ ਦੁਬਾਰੇ ਉਹ ਲਾਏ ਤਾਂ ਕਿ ਮਜ਼ਬੂਤੀ ਬਣ ਜੇ, ਹੈ ਨਾ, ਤੇ ਉਹ ਲਾਏ।
ਠੀਕ ਹੈ ਜੀ।
ਤੇ ਫਿਰ ਦੂਜੀ ਗੱਲ ਆਹ ਦੇਖੋ, ਆਹ ਪਾਈਪਾਂ ਆਪਾਂ ਨੇ ਉੱਪਰ ਚੱਕੀਆਂ, ਠੀਕ ਹੈ ਜੀ, ਇਹ ਪਾਈਪਾਂ ਉੱਪਰ ਚੱਕ ਕੇ ਤਾਂ ਕਿ ਗਾਵਾਂ ਉੱਪਰ ਦੀ ਨਾ ਟੱਪਣ,
ਠੀਕ ਹੈ ਜੀ।
ਕਿਉਂਕਿ ਗਾਂ ਨਾ ਜਿਹੜੀ ਗਾਂ ਦੀਆਂ ਫਰੰਟ ਵਾਲੀਆਂ ਲੱਤਾਂ ਉੱਪਰ ਲੰਘ ਜਾਂਦੀਆਂ ਨੇ ਅੱਗੇ।
ਹੂੰ। ਹੂੰ।
ਆਪਣੇ ਇੱਕ ਪਿੱਛੇ ਜੇ ਕੇਸ ਹੋਇਆ ਸੀ ਇੱਥੇ ਪਿੰਡ ਆਪਣੇ ਨੇੜੇ, ਉਥੇ ਬੰਦਿਆਂ ਨੇ ਜਰਸੀ ਵੈੜ ਪਾਲੀ ਸੀ ਬਹੁਤ ਸ਼ੌਂਕ ਨਾਲ, ਉਹਨਾਂ ਦੇ ਇੱਥੋਂ ਉਹ ਵੈੜ ਉੱਪਰ ਟੱਪਣ ਲੱਗੀ ਪਾਰਟੀਸ਼ਨ ਤੋਂ, ਅੱਗੇ ਵਾਲੀਆਂ ਲੱਤਾਂ ਲੰਘ ਗਈਆਂ, ਪਿੱਛੇ ਵਾਲੀਆਂ ਲੱਤਾਂ ਨਾ ਐਦਾਂ ਫਸ ਗਈਆਂ, ਐਵੇਂ ਕਰਕੇ ਪਿੱਛੇ ਵਾਲੀਆਂ ਲੱਤਾਂ ਐਵੇਂ ਫਸ ਗਈਆਂ, ਤਾਂ ਉਹ ਨਿਕਲੀਆਂ ਨਹੀਂ ਹੈਗੀਆਂ।
ਹੂੰ। ਓਕੇ ਜੀ। ਠੀਕ ਹੈ। ਠੀਕ ਹੈ ਜੀ।
ਉਹ ਵੈੜ ਸਾਰੀ ਰਾਤ ਵਿਚਾਰੀਆਂ ਸਿਰ ਮਾਰੀ ਗਈ ਨਿਕਲਣ ਵਾਸਤੇ, ਬੰਦਾ ਕੋਈ ਉੱਠਿਆ ਨਹੀਂ ਹੈਗਾ, ਅੱਜ ਲੱਤਾਂ ਫਸ ਗਈਆਂ, ਉਹਦਾ ਤੜਕੇ ਨੂੰ ਐਡਾ ਸਿਰ ਹੋ ਗਿਆ ਤੇ ਮੁੜ ਕੇ ਉਹ ਬਚੀ ਨਹੀਂ, ਫਿਰ ਮਰ ਗਈ। ਉਹ ਜਸਟ ਕਾਹਦੇ ਕਰਕੇ ਕਿ ਪਾਰਟੀਸ਼ਨ ਨੀਵੀਂ ਸੀਗੀ।
ਅੱਛਾ। ਅੱਛਾ।
ਇਹ ਫਰੰਟ ਵਾਲੀਆਂ ਲੱਤਾਂ ਸਾਰੀਆਂ ਲੰਘਾ ਲੈਂਦੀਆਂ ਨੇ, ਪਿੱਛੇ ਵਾਲੀਆਂ ਨਹੀਂ ਲੰਘਦੀਆਂ ਹੁੰਦੀਆਂ, ਪਿੱਛੇ ਵਾਲੀਆਂ ਇਹਨਾਂ 'ਚ ਫਸ ਜਾਂਦੀਆਂ ਨੇ। ਫਿਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਾਰੀਆਂ ਉਹ ਪਾਰਟੀਸ਼ਨਾਂ ਉੱਚਾ ਉੱਚੀਆਂ ਕੀਤੀਆਂ, ਤੇ ਉਹ ਸਭ ਤੋਂ ਮੇਨ ਸਮੱਸਿਆ ਆਪਾਂ ਨੂੰ ਉਹਦੀ ਆਈ। ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਇੱਕ ਸਭ ਤੋਂ ਪਹਿਲੀ ਸਮੱਸਿਆ ਆਈ, ਵੱਛੀਆਂ ਵਿੱਚ ਦੀ ਲੰਘਦੀਆਂ ਸੀ ਥੱਲੇ ਦੀ, ਉਸ ਤੋਂ ਬਾਅਦ ਗਾਵਾਂ ਉੱਪਰ ਦੀ ਟੱਪਦੀਆਂ ਸੀ।
ਹੂੰ।
ਦੂਜੀ ਦੋ ਨੰਬਰ ਸਮੱਸਿਆ ਬਹੁਤ ਵੱਡੀ ਸਮੱਸਿਆ ਸੀ।
ਹੂੰ।
ਇੱਕ ਜਿਹੜੀਆਂ ਆਪਣੀਆਂ ਆ ਨੇ, ਇਹ ਆਪਾਂ ਵੱਛੀਆਂ ਵਾਲਾ ਖਾਨਾ ਕਰਕੇ ਇਹ ਆਪਾਂ ਨੌ ਇੰਚ ਤੇ ਲਵਾਇਆ ਹੋਇਆ ਇਹ, ਇਹਦੀ ਇਹਦੀ ਦੂਰੀ ਨੌ ਇੰਚ ਹੈ, ਠੀਕ ਹੈ ਜੀ, ਵਿੱਚੋਂ ਤਿਆਰ ਆ।
ਅੱਛਾ ਜੀ। ਹੂੰ।
ਇਹ ਮੇਰੇ ਹਿਸਾਬ ਨਾਲ ਅੱਠ ਇੰਚ ਹੋਣੀ ਚਾਹੀਦੀ ਹੈ। ਇਹ ਵੱਛੀ ਹੁਣ ਨਾ ਇੱਕ ਵੱਛੀ ਆ ਉਹ ਖੜੀ ਆ ਕਾਲੀ ਜੀ, ਤੇ ਉਹ ਹੈਗੀ ਆ ਏ ਵੀ ਐਸ ਚੈਂਪੀਅਨ ਦੀ ਆ ਉਹ। ਤੇ ਉਹ ਜਦੋਂ ਇਹਦੇ ਵਿੱਚ ਕੱਖ ਆਉਂਦੀ ਆ, ਲੱਤ ਇੱਕ ਇੱਕ ਲੱਤ ਕੱਢ ਕੇ ਇਹਦੇ ਵਿੱਚ ਰੱਖ ਲੈਂਦੀ ਆ। ਆਹ ਦੇਖੋ, ਆਹ ਜਿਹੜਾ ਗੋਹਾ ਉਹਨੇ ਵਿੱਚ ਧਰਿਆ ਹੋਇਆ ਸਾਰਾ, ਇੱਥੇ ਵਿੱਚ ਸਿੱਟਿਆ ਹੋਇਆ ਪੈਰਾਂ ਨਾਲ, ਤੇ ਉਹ ਪੈਰ ਰੱਖ ਲੈਂਦੀ ਆ ਵਿੱਚ, ਤੇ ਉਹ ਸਮੱਸਿਆ ਆਉਂਦੀ ਆ, ਠੀਕ ਹੈ।
ਓਕੇ।
ਇਸ ਕਰਕੇ ਇਹਨਾਂ ਨੂੰ ਵੀ ਜੇ ਤੁਸੀਂ ਆਪਦੀਆਂ ਵੱਛੀਆਂ ਦਾ ਗਰੁੱਪੇਜ ਉਸ ਹਿਸਾਬ ਨਾਲ ਕਰਕੇ ਇਹਨੂੰ ਅੱਠ ਇੰਚ ਤੇ ਸੱਤ ਇੰਚ ਤੇ ਲਵਾ ਲਓ ਤਾਂ ਵਧੀਆ ਵੱਛੀਆਂ ਵਾਸਤੇ, ਜਿੱਥੇ ਤੁਸੀਂ ਤਿੰਨ ਮਹੀਨਿਆਂ ਤੋਂ ਲੈ ਕੇ ਦਸ ਕੁ ਮਹੀਨੇ ਵਾਲੀਆਂ ਵੱਛੀਆਂ ਛੱਡਣੀਆਂ ਨੇ, ਤਾਂ ਆਰਾਮ ਨਾਲ ਇਹਦੇ ਵਿੱਚ ਸਿਰ ਲੰਘੀ ਜਾਂਦੀਆਂ ਨੇ।
ਅੱਛਾ, ਮਤਲਬ ਇਹਨਾਂ ਦੀ ਦੂਰੀ ਘਟਾਉਣੀ ਆਪਾਂ ਨੇ।
ਇਹਨਾਂ ਦੀ ਦੂਰੀ ਘਟਾਉਣੀ ਚਾਹੀਦੀ ਆਪਾਂ ਨੂੰ। ਤੇ ਉਸ ਤੋਂ ਬਾਅਦ ਆਪਾਂ ਨੇ ਜਿਵੇਂ ਦੁੱਧ ਵਾਲੀਆਂ ਗਾਵਾਂ ਦੇ ਲੋਕ ਲਾਤੇ ਸੀ, ਤੇ ਲੋਕਾਂ ਦੇ ਆਏ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਲੋਕ ਲਾਏ ਨੇ।
ਜਿਵੇਂ ਹੁਣ ਆਹ ਤੁਸੀਂ ਮੂਹਰੀਆਂ ਦੇਖ ਰਹੇ ਹੋ, ਖੁਰਲੀਆਂ 'ਚ ਪਈਆਂ ਨੇ, ਪਈਆਂ ਨੇ, ਦਿਖ ਰਹੀਆਂ ਨੇ।
ਹਾਂਜੀ ਹਾਂਜੀ।
ਇਹ ਹੁਣ ਇੱਥੇ ਗੰਦੀਆਂ ਵੀ ਲੱਗ ਰਹੀਆਂ ਨੇ ਪਈਆਂ, ਇਹ ਖੋਲ੍ਹਣੀਆਂ ਪੈਣਗੀਆਂ, ਫਿਰ ਉੱਧਰ ਰੱਖਣੀਆਂ ਪੈਣਗੀਆਂ, ਉਹ ਵੈੜਾਂ ਦੇ ਪਾ ਕੇ ਇੱਥੇ ਲਿਆ ਕੇ ਬੰਨਣੀਆਂ ਪੈਣਗੀਆਂ, ਫਿਰ ਉਹ ਕੱਖ ਖਾਣਗੀਆਂ। ਹੁਣ ਅਸਲ ਦੇ ਵਿੱਚ ਉਹ ਦੋਨੋਂ ਵੈੜਾਂ ਦੀ ਫੀਡ ਅਲੱਗ-ਅਲੱਗ ਚੱਲਦੀ ਹੈ।
ਓਕੇ, ਇਹਨਾਂ ਦੋਨਾਂ ਦੀ।
ਉਹਨਾਂ 'ਚੋਂ ਇੱਕ ਟਰਾਂਜੀਸ਼ਨ ਫੀਡ 'ਤੇ ਹੈ, ਇੱਕ ਡਰਾਈ ਫੀਡ 'ਤੇ ਹੈ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਹੁਣ ਜੇ ਤਾਂ ਆਪਾਂ ਉਹਨਾਂ ਨੂੰ ਅਲੱਗ-ਅਲੱਗ ਖਾਨਿਆਂ ਛੱਡਣੀਆਂ ਪੈਣਗੀਆਂ ਜਾਂ ਤਾਂ ਆਪਾਂ ਨੂੰ ਜਾਂ ਆਪਾਂ ਨੂੰ ਬੰਨਣੀਆਂ। ਹੁਣ ਰੋਜ਼ ਉਹਨਾਂ ਨੂੰ ਪਹਿਲਾਂ ਉਹ ਭੱਜ ਜਾਂਦੀਆਂ ਨੇ ਜਦੋਂ ਮੂਹਰੀਆਂ ਪਾਉਂਦੇ ਹਾਂ, ਮਸਾਂ ਮੂਹਰੀਆਂ ਪਵਾਉਂਦੀਆਂ ਨੇ ਧਲਿਆਰੇ, ਹੈ ਨਾ। ਅਤੇ ਕਈ ਲੋਕ ਧਲਿਆਰਾ ਕਹਿ ਦਿੰਦੇ ਨੇ, ਕਈ ਮੂਹਰੀ ਕਹਿ ਦਿੰਦੇ ਨੇ। ਫਿਰ ਇਹਨਾਂ ਨੂੰ ਅੱਡ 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 ਬੰਨਣਾ ਪੈਂਦਾ, ਅੱਡ ਅੱਡ ਕੱਖ ਪਾਉਣੇ ਪੈਂਦੇ ਨੇ, ਫਿਰ ਇਹਨਾਂ ਨੂੰ ਛੱਡਣਾ ਪੈਂਦਾ। ਜੇ ਲੋਕ ਹੋਣ ਤਾਂ ਅੱਡ ਅੱਡ ਕੱਖ ਪਾ ਕੇ ਲੋਕਾਂ 'ਚ ਫਸਾ ਦਿਓ, ਜਦੋਂ ਕੱਖ ਵਾਲੇ ਲੋਕ ਛੱਡ ਦਿਓ, ਤਾਂ ਲੋਕ ਬਹੁਤ ਹੀ ਖੂਬਸੂਰਤ ਚੀਜ਼ ਹੈ ਡੇਅਰੀ ਫਾਰਮਿੰਗ ਦੇ ਵਿੱਚ। ਹਾਂ, ਉਦੋਂ ਆਪਾਂ ਨੇ ਲੋਕ ਤਾਂ ਕਰਕੇ ਨਹੀਂ ਲਵਾਏ ਸੀ ਕਿਉਂਕਿ ਢਾਈ ਫੁੱਟ 'ਤੇ ਇੱਕ ਲੋਕ ਲੱਗਦਾ। ਹੁਣ ਸੋਲਾਂ ਫੁੱਟ 'ਤੇ ਕਿੱਥੇ ਤਾਂ ਛੇ ਗਾਵਾਂ ਖੜਨਗੀਆਂ, ਇੱਥੇ ਹੁਣ ਆਪਾਂ ਚਾਹੇ ਅੱਠ ਦਸ ਖੜਾ ਲਈਏ, ਅੱਠ ਦਸ ਖੜ੍ਹ ਜਾਣਗੀਆਂ ਇੱਥੇ ਆਰਾਮ ਨਾਲ।
ਹੂੰ। ਓਕੇ।
ਆਪਾਂ ਸਿਰਫ ਜਗ੍ਹਾ ਨੂੰ ਵਰਤਣ ਵਾਸਤੇ ਜ਼ਿਆਦਾ, ਤਾਂ ਕਰਕੇ ਫਿਰ ਲੋ ਲੋਕਾਂ ਦਾ ਖਿਆਲ ਛੱਡਤਾ ਸੀ, ਪਰ ਲੋਕ ਬਹੁਤ ਹੀ ਜ਼ਰੂਰੀ ਚੀਜ਼ ਹੈ। ਅਤੇ ਉਸ ਤੋਂ ਬਾਅਦ ਸਮੱਸਿਆ ਜੇ ਹੁਣ ਆਪਾਂ ਦੇਖੀਏ ਤਾਂ ਸਾਫ਼ ਸਫਾਈ ਦੇ ਵਿੱਚ ਤਾਂ ਸਕਰੈਪਰ ਤੁਸੀਂ ਦੇਖਿਆ ਹੋਊ, ਇਹ ਅਸਲ ਦੇ ਵਿੱਚ ਗੋਬਰ ਨਹੀਂ ਹੈਗਾ ਸਾਰਾ, ਦਰਸ਼ਕ ਕਹਿਣਗੇ ਗੋਬਰ ਕਿੰਨਾ ਗੰਦ ਪਾਇਆ।
ਹੂੰ। ਆ ਜਿਵੇਂ ਮੈਂ ਇੱਧਰ ਬਹੁਤ ਨਜ਼ਰ ਆ ਰਿਹਾ, ਦੇਖੋ ਤੁਸੀਂ ਇੱਧਰ।
ਹਾਂ, ਇਹ ਸਾਰਿਆਂ ਨੂੰ ਲੱਗਦਾ ਹੋਊਗਾ ਵੀ ਹੈ ਨਾ ਵੀ ਇਹ ਗੋਬਰ ਹੈ ਜੀ ਐਂ ਜਿਹਾ। ਤਾਂ ਉਹ ਸਮੱਸਿਆ ਪਹਿਲੀ ਆਈ, ਮਿੱਟੀ ਨਾ ਵੱਧ ਪਾਓ ਕਦੇ ਵੀ। ਜਿਵੇਂ ਆਪਾਂ ਭਰਤ ਪਾ ਲਈ ਸੀ, ਚਲੋ ਆਪਣਾ ਆਪਦਾ ਡੱਬਾ ਹੀ ਸਿੱਟੀ ਗਏ, ਲਿਆ ਲਿਆ ਆਪਾਂ ਮਿੱਟੀ ਪਾਤੀ, ਹੁਣ ਇਹ ਬਹੁਤ ਦਬ ਗਿਆ।
ਅੱਛਾ ਜੀ।
ਆਪਾਂ ਨੂੰ ਐਂ ਸੀ ਵੀ ਬਹੁਤ ਜ਼ਿਆਦਾ ਦਬ ਜੂਗਾ, ਗਾਵਾਂ ਬਹੁਤ ਦਬਾ ਦੇਣਗੀਆਂ, ਪਰ ਇਹ ਇੰਨਾ ਨਹੀਂ ਦਬਿਆ, ਕਾਫੀ ਦਬਤਾ ਗਿਆ। ਉਹ ਜਦੋਂ ਪਹਿਲੇ ਦਿਨ ਛੱਡੀਆਂ ਇਹ ਭੱਜ ਭੱਜ ਕੇ ਭੱਜ ਭੱਜ ਕੇ ਇਹਨਾਂ ਨੇ ਆਪਣਾ ਮਿੱਟੀ ਫਰਸ਼ 'ਤੇ ਚਾੜਤੀ ਸਾਰੀ। ਇਹ ਇਹ ਹੁਣ ਮਿੱਟੀ ਪਲੱਸ ਗੋਹਾ ਮਿਕਸ ਹੋ ਗਿਆ ਅਤੇ ਇਹ ਹੁਣ ਬਹੁਤ ਗੰਦਾ ਹੋ ਗਿਆ।
ਅੱਛਾ। ਓਕੇ।
ਚੱਕਣਾ ਲੇਬਰ ਹੈ ਜਿਹੜੀ ਆਪਣੀ ਨਾ, ਅਤੇ ਉਹ ਕਣਕ ਦੇ ਵਿੱਚ ਸਪਰੇਅ ਰੇਹ 'ਤੇ ਬਿਜ਼ੀ ਹੋ ਗਏ, ਤਾਂ ਕਰਕੇ ਟਾਈਮ ਨਹੀਂ ਲੱਗਿਆ।
ਮਤਲਬ ਕਿ ਆਪਾਂ ਨੂੰ ਮਸ਼ੀਨੀ ਕਰਨਾ ਚਾਹੀਦਾ ਕੰਮ, ਸਕ੍ਰੈਪਰ ਲਾਉਣਾ ਚਾਹੀਦਾ।
ਹਾਂ, ਸਕਰੈਪਰ ਬਹੁਤ ਜ਼ਰੂਰੀ ਆ, ਸਕਰੈਪਰ ਹੋਣਾ ਚਾਹੀਦਾ। ਸਕਰੈਪਰ ਚਲੋ ਆਪਾਂ ਨਹੀਂ ਲਵਾਇਆ, ਮਤਲਬ ਵੈਸੇ ਆਪਾਂ ਜਗ੍ਹਾ ਛੱਡੀ ਆ, ਇੱਟ ਪਾਈ ਇਹਦੇ ਵਿੱਚ।
ਅੱਛਾ ਜੀ।
ਕਈ ਲੋਕ ਚੈਨਰ ਪਾ ਦਿੰਦੇ ਨੇ ਇਹਦੇ ਵਿੱਚ, ਉਹ ਚੈਨਰ 'ਚੋਂ ਮਸਾਲਾ ਨਿਕਲ ਜਾਂਦਾ, ਚੈਨਰ ਗਲ ਜਾਂਦਾ, ਕਾਫੀ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਹੂੰ।
ਆਪਾਂ ਨੇ ਇੱਟ ਪਾਈ ਹੋਈ ਆ, ਥੋੜ੍ਹੇ ਬਾਈ ਬਣਾਉਂਦੇ ਨੇ ਸਕਰੈਪਰ ਆਪਣੇ ਬਾਘੇ ਪੁਰਾਣੇ ਵਾਲੇ, ਉਹਨਾਂ ਦੀ ਰਾਇ ਲੈ ਕੇ ਆਪਾਂ ਇੱਟ ਪਾਈ ਸੀ ਟੇਢੀ, ਤਾਂ ਉਹ ਇੱਟ ਕੱਢ ਦਿਆਂਗੇ ਛੈਣੀ ਨਾਲ, ਬਸ ਸਕਰੈਪਰ ਲੱਗ ਜੂਗਾ।
ਓਕੇ।
ਅਤੇ ਉਹ ਬਹੁਤ ਵਧੀਆ ਚੀਜ਼ ਹੈਗੀ, ਸਕਰੈਪਰ ਹੋਣਾ ਚਾਹੀਦਾ।
ਤੇ ਆ ਜਿਹੜੀ ਮਸ਼ੀਨ ਦੀ ਫਿਟਿੰਗ ਕੀਤੀ ਹੈ, ਸਹੀ ਚੱਲ ਰਹੀ ਹਾਲੇ ਤੱਕ?
ਹਾਂਜੀ, ਸੌਰੀ। ਅਤੇ ਇਹ ਮਸ਼ੀਨ ਵਧੀਆ ਚੱਲ ਰਹੀ ਹੈ ਜੀ, ਬਹੁਤ ਖੂਬਸੂਰਤ ਚੱਲ ਰਹੀ ਹੈ, ਬਹੁਤ ਵਧੀਆ।
ਮਤਲਬ ਇਹ ਪਾਈਪਾਂ ਪਾਈਆਂ ਹੋਈਆਂ ਨੇ ਨਾ ਤੁਸੀਂ?
ਹਾਂਜੀ ਹਾਂਜੀ, ਇਹ ਪਾਈਪਾਂ ਇਹੀ ਪੈਂਦੀਆਂ ਨੇ ਜੀ ਇਹਨਾਂ ਨੂੰ ਫਿਟਿੰਗ 'ਤੇ।
ਠੀਕ ਹੈ।
ਅਤੇ ਇਹਦੇ ਦੋ ਗੇਟ ਵਾਲ ਲਾਉਣੇ ਪਏ ਆਪਾਂ ਨੂੰ, ਇੱਧਰ ਦੀ ਸਪਲਾਈ ਅੱਡ ਹੈ, ਇੱਧਰ ਦੀ ਸਪਲਾਈ ਅੱਡ ਹੈ।
ਓਕੇ।
ਅਤੇ ਇਹ ਵੀ ਮੈਨੂੰ ਸਮੱਸਿਆ ਆਪਾਂ ਨੂੰ ਇਸ ਚੀਜ਼ ਦੀ ਇਹ ਵੀ ਆਈ ਹੈਗੀ ਹੈ ਵੀ ਦੁੱਧ ਵਾਲੀਆਂ ਗਾਵਾਂ ਇੱਕ ਸਾਈਡ ਹੋਣ ਸਾਰੀਆਂ, ਦੋ ਤਿੰਨ ਪੈਨ ਇਕੱਠੇ ਹੋਣ ਤਾਂ ਜ਼ਿਆਦਾ ਵਧੀਆ।
ਹਾਂ, ਜ਼ਿਆਦਾ ਵਧੀਆ।
ਆਪਾਂ ਅਲੱਗ-ਅਲੱਗ ਕਰ ਲਏ, ਆਪਾਂ ਆਪਾਂ ਤਾਂ ਕਰ ਲਏ ਗੁਲਜ਼ਾਰ ਜੀ ਇਹ, ਕਿਉਂਕਿ ਜਦੋਂ ਗਰਮੀਆਂ ਦੇ ਵਿੱਚ ਸੂਰਜ ਛਿਪਿਆ ਕਰੂਗਾ,
ਹੂੰ।
ਤਾਂ ਉੱਧਰ ਸੂਰਜ ਦਾ ਤਾਅ ਰਿਹਾ ਕਰੂ, ਇੱਧਰ ਤਾਅ ਘੱਟ ਜਾ ਘੱਟ ਆਇਆ ਕਰੂ, ਤਾਂ ਦੁੱਧ ਵਾਲੀਆਂ ਗਾਵਾਂ ਨੂੰ ਜ਼ਿਆਦਾ ਠੰਡ ਦੀ ਲੋੜ ਪੈਂਦੀ ਹੈ।
ਠੀਕ ਹੈ।
ਇਸ ਕਰਕੇ ਆਪਾਂ ਛਿਪਦੇ ਆ, ਮਤਲਬ ਚੜ੍ਹਦੇ ਵਾਲੇ ਪਾਸੇ ਗਾਵਾਂ ਰੱਖੀਆਂ ਨੇ। ਛਿਪਦੇ ਵਾਲੇ ਪਾਸੇ ਆਪਾਂ ਨੇ ਜਿਹੜੀਆਂ ਉਹ ਵੱਛੀਆਂ ਰੱਖੀਆਂ ਨੇ, ਜਾਂ ਜਿਵੇਂ ਉੱਧਰ ਛੋਟੀਆਂ ਵਹਿੜਾਂ ਹੋ ਗਈਆਂ, ਵੱਛੀਆਂ ਹੋ ਗਈਆਂ, ਉਹ ਛਿਪਦੇ ਵਾਲੇ ਪਾਸੇ ਆ ਜਾਣਗੀਆਂ। ਉੱਥੇ ਤਾਂ ਉਹਨਾਂ ਨੂੰ ਇੰਨਾ ਕੁਛ ਕਹਿ ਕਹਿੰਦਾ ਨਹੀਂ ਹੈਗਾ। ਦੁੱਧ ਵਾਲੀਆਂ ਗਾਵਾਂ ਨੂੰ ਜਿਹੜਾ ਗਰਮੀ ਦਾ ਤਾਅ ਲਹਿੰਦੇ ਦਾ, ਉਹ ਸਾਨੂੰ ਸਾਰਿਆਂ ਨੂੰ ਹੀ ਪਤਾ ਵੀ ਮੜਕਾ ਮਾਰਦਾ ਹੈਗਾ, ਹੈ ਨਾ। ਅਤੇ ਇਹ ਸਮੱਸਿਆ ਆਪਾਂ ਨੂੰ ਮੇਨ ਆਈ ਹੈਗੀ, ਇੱਕ ਤਾਂ ਸਕਰੈਪਰ ਦੀ ਹੋ ਗਈ ਅਤੇ ਲੋਕਾਂ ਦੀ ਹੋ ਗਈ, ਇੱਕ ਭਰਤ ਦੀ। ਹਾਂ, ਬਹੁਤ ਜ਼ਿਆਦਾ ਭਰਤ ਨਾ ਪਾਓ, ਜੇ ਘੱਟ ਜੇ ਬਾਅਦ 'ਚ ਪਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਭਰਤ ਇਹ ਨਾ ਹੋਵੇ ਵੀ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਪਾ ਲਈਏ, ਮੁੜ ਕੇ ਆਪਾਂ ਨੂੰ ਪਰੇਸ਼ਾਨੀ ਆਵੇ। ਇਹਨਾਂ ਨੇ ਸਾਰੀ ਆਹ ਇਹ ਸਾਰੀ ਮਿੱਟੀ ਪਲੱਸ ਗੋਹਾ ਮਿਕਸ ਹੋ ਗਿਆ। ਇਹ ਇਹ ਹੁਣ ਚੱਕਿਆ ਜਾਊਗਾ, ਚੱਕਣਾ ਪਊ, ਟਰਾਲੀ ਅੰਦਰ ਲੈ ਕੇ ਆਵਾਂਗੇ, ਇਹਨਾਂ ਨੂੰ ਬੰਨ੍ਹ ਕੇ ਫਿਰ ਚੱਕਾਂਗੇ, ਫਿਰ ਇਹ ਸਾਰਾ ਕਲੀਨ ਕਰਕੇ ਦੁਬਾਰਾ ਉਸ ਤੋਂ ਬਾਅਦ ਵੀਡੀਓ ਪਾਵਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਸਾਫ਼।
ਓਕੇ। ਇਹ ਖੇ ਖੇਤ ਮਤਲਬ ਫਾਰਮ ਪਾਉਣ ਦੇ ਵੀ ਸੌਖੇ ਨਾ, ਇੱਧਰ ਨਿਕਾਸ ਦਾ ਵੀ ਵਧੀਆ ਨਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ, ਇਹ ਨਿਕਾਸ ਵਾਲਾ ਹਲੇ ਆਪਾਂ ਕਰਨਾ ਜੀ, ਅੱਗੇ ਡੱਗ ਬਣੂਗਾ, ਇੱਥੋਂ ਪਾਣੀ ਜਾਇਆ ਕਰੂ ਡਰੇਨੇਜ ਰਾਹੀਂ, ਇੱਕ ਨਾਲੀ ਬਣੂਗੀ, ਅੱਗੇ ਡੱਗ ਬਣਾ ਦਿਆਂਗੇ।
ਅੱਛਾ ਜੀ।
ਉਹ ਡੱਗ ਦੇ ਵਿੱਚ ਗੋਬਰ ਨੀਚੇ ਬੈਠ ਜਾਇਆ ਕਰੂ, ਪਾਣੀ ਹੈ ਜਿਹੜਾ ਉਹ ਅੱਗੇ ਝੋਨੇ ਵੇਲੇ ਤੱਕ ਆਪਾਂ ਤਿਆਰ ਕਰ ਦਿਆਂਗੇ। ਝੋਨੇ 'ਚ ਪਾਣੀ ਇੱਥੋਂ ਦੀ ਹੋ ਹੋ ਜਾਇਆ ਜਾਇਆ ਕਰੂ, ਕਿਉਂਕਿ ਸਪ੍ਰਿੰਕਲਰ ਲੱਗ ਜਾਣਗੇ। ਹੁਣ ਤਾਂ ਪਾਣੀ ਇੰਨਾ ਨਹੀਂ ਡੁੱਲਦਾ, ਚਲੋ ਖੇਲਾਂ ਦਾ ਹੀ ਹੈ, ਉਹ ਖੜ੍ਹ ਖੁੜ ਜਾਂਦਾ, ਇੱਥੇ ਖਪਤ ਹੋ ਜਾਂਦਾ, ਪਰ ਸਪ੍ਰਿੰਕਲਰਾਂ ਦਾ ਪਾਣੀ ਹੈ ਜਿਹੜਾ ਉਹ ਜ਼ਿਆਦਾ ਹੋਇਆ ਕਰੂਗਾ।
ਹੂੰ। ਤੇ ਇੱਕ ਜਿਹੜੀਆਂ ਆਹ ਲਾਈਆਂ ਨੇ ਐਂਗਲਾਂ ਇਹਨਾਂ ਦਾ, ਇਹ ਮੈਨੂੰ ਮੈਨੂੰ ਲੱਗਦਾ ਵੀ
ਹਾਂ, ਇਹ ਵੀ ਮਤਲਬ ਹਾਲੇ ਤਾਂ ਇਹ ਫਿਲਹਾਲ ਕੋਈ ਸਮੱਸਿਆ ਲੱਗ ਨਹੀਂ ਰਹੀ, ਪਰ ਸਮੱਸਿਆ ਆਊ ਇਹਦੀ।
ਇਹ ਮੈਨੂੰ ਲੱਗਦਾ ਗਾਈਆਂ ਚੱਟਣਗੀਆਂ ਨਹੀਂ ਇਹਨਾਂ ਨੂੰ ਜਾਂ ਮੂੰਹ ਨਹੀਂ ਮਾਰਨੀ।
ਇਹਨਾਂ ਨੂੰ ਮੂੰਹ ਪਾਉਂਦੀਆਂ ਨੇ, ਕੁਛ ਵਹਿੜਾਂ ਪਾਉਂਦੀਆਂ ਨੇ ਜਿਨ੍ਹਾਂ ਦੇ ਕੱਦ ਵੱਡੇ ਨੇ।
ਦੇਖ।
ਇਹ ਫਰਸ਼ ਤੋਂ ਛੇ ਫੁੱਟ ਦੀ ਉਚਾਈ 'ਤੇ ਹੈ ਪ੍ਰੋਪਰ, ਮੂੰਹ ਪਾ ਲੈਂਦੀਆਂ ਨੇ ਇਹਨਾਂ ਨੂੰ ਬੇਸਿਕਲੀ, ਤਾਂ ਇਸ ਕਰਕੇ ਇਹ ਸ਼ਾਇਦ ਉੱਚਣੀਆਂ ਚੱ ਉੱਚੀਆਂ ਚੱਕਣੀਆਂ ਪੈਣ, ਕਿਉਂਕਿ ਸਪ੍ਰਿੰਕਲਰ ਹੋਏ ਪਾਣੀ ਆਊਗਾ ਸਪ੍ਰਿੰਕਲਰਾਂ 'ਚੋਂ, ਤਾਂ ਉਹ ਸਪ੍ਰਿੰਕਲਰ ਬੰਦ ਹੋਇਆ ਕਰਨਗੇ, ਪਾਣੀ ਚੱਟਿਆ ਕਰਨਗੀਆਂ, ਜਿਹਦੇ ਨਾਲ ਮੱਲੋ ਮੱਲੀ ਉਹ ਇਹਨਾਂ ਨੂੰ ਛੇੜਖਾਨੀ ਕਰਨਗੀਆਂ, ਪੱਟ ਵੀ ਸਕਦੀਆਂ ਨੇ।
ਹੂੰ। ਠੀਕ ਹੈ ਜੀ। ਓਕੇ। ਆਹ ਹੂੰ ਹਲੇ ਇਹਨਾਂ ਦਾ ਕੋਈ ਧਿਆਨ ਨਹੀਂ ਜਾ ਰਿਹਾ ਉੱਥੇ ਨਾ।
ਹਾਂ, ਫਿਲਹਾਲ ਕੋਈ ਧਿਆਨ ਨਹੀਂ ਜਾ ਰਿਹਾ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਹਲੇ ਹਲੇ ਇਹਨਾਂ 'ਚ ਪਾਣੀ ਨਹੀਂ ਨਾ ਆਉਂਦਾ, ਕੋਈ ਵਰਤੋਂ ਨਹੀਂ ਹੋ ਰਹੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਚਲੋ ਤੁਸੀਂ ਤਾਂ ਗਿਣਾ ਦੇ, ਇੱਕ ਮੈਨੂੰ ਜਿਹੜਾ ਮੇਰੇ ਧਿਆਨ ਚ ਆਈ ਹੈ, ਮੈਨੂੰ ਲੱਗਦਾ ਫੀਡ ਵਾਲਾ ਕਮਰਾ ਵੀ ਇੱਥੇ ਛੋਟਾ ਜਿਹਾ ਵਿੱਚ ਹੋਣਾ ਚਾਹੀਦਾ ਨਾ।
ਹਾਂ, ਉਹ ਆਪਣਾ ਅਸਲ ਦੇ ਵਿੱਚ ਉਹ ਸਾਹਮਣੇ ਵਾਲਾ ਜਿਹੜਾ ਰੂਮ ਹੈਗਾ, ਉਹ ਬਹੁਤ ਵਧੀਆ ਚੀਜ਼ ਹੈ। ਆਪਾਂ ਪਹਿਲਾਂ ਤਾਂ ਉੱਥੇ ਵਾਲਾ ਸੋਚਿਆ ਸੀ ਵੀ ਉੱਥੇ ਫੀਡ ਰੱਖ ਲਿਆ ਕਰਾਂਗੇ, ਪਰ ਵਿੱਚ ਹੀ ਚਾਹੀਦਾ ਜਿਹੜਾ ਉਹਦਾ ਤਾ ਬਾਰ ਹੈਗਾ ਫੀਡ ਵਾਲੇ ਕਮਰੇ ਦਾ, ਉਹ ਫਾਰਮ 'ਚ ਖੁੱਲ੍ਹਣਾ ਚਾਹੀਦਾ, ਕਿਉਂਕਿ ਮੰਨ ਲਓ ਬਾਰਿਸ਼ ਹੈ, ਬਾਰਿਸ਼ 'ਚ ਹੁਣ ਤੁਸੀਂ ਐਡੀ ਦੂਰੋਂ ਫੀਡ ਚੱਕ ਕੇ ਲੈ ਕੇ ਆਉਂਗੇ, ਇੱਕ ਤਾਂ ਬੰਦਾ ਉੱਤੇ ਬੋਰੀ ਬਾਰੀ ਰੱਖ ਕੇ ਬੱਠਲ 'ਚ ਪਾ ਕੇ ਲੈ ਵੀ ਆਊ ਭੱਜ ਕੇ, ਪਰ ਉੱਧਰੋਂ ਇੰਨੀ ਦੂਰੋਂ ਲਿਆਉਣਾ ਔਖਾ ਹੋ ਜਾਂਦਾ ਨਾ।
ਹੂੰ
ਅਤੇ ਇਸ ਕਰਕੇ ਫੀਡ ਵਾਲਾ ਕਮਰਾ ਤਾਂ ਚਾਹੀਦਾ ਚਾਹੀਦਾ ਹੀ ਹੈ। ਉਹ ਚਲੋ ਆਪਾਂ ਉਹ ਹਰੇਕ ਦਾ ਅਲੱਗ ਅਲੱਗ ਹੁੰਦਾ, ਕਾਫੀ ਜ਼ਿਆਦਾਤਰ ਲੋਕਾਂ ਦੇ ਤਾਂ ਘਰ ਹੀ ਹੁੰਦੇ ਨੇ ਫਾਰਮ ਦੇ ਨਾਲ ਅਟੈਚ, ਉੱਥੋਂ ਬੰਦੇ ਲੈ ਆਉਂਦੇ ਨੇ।
ਹੂੰ
ਪਰ ਫਾਰਮ 'ਚ ਗਾਵਾਂ ਛੱਡਣ 'ਤੇ ਜੋ ਆਪਾਂ ਨੂੰ ਸਮੱਸਿਆ ਸਭ ਤੋਂ ਇੱਕ ਹੋਰ ਆਈ, ਆਪਾਂ ਉੱਧਰੋਂ ਪਾਣੀ ਚੱਕਦੇ ਹਾਂ ਕੁੱਲੂ ਪੰਪ ਰਾਹੀਂ, ਮਤਲਬ ਕੁੱਲੂ ਪੰਪ ਕਹਿ ਦਿੰਦੇ ਹਾਂ ਇੱਕ ਦੀ ਮੋਟਰ ਨਾਲ, ਆਪਣੀ ਮੋਟਰ 'ਚੋਂ, ਖੇਲ 'ਚੋਂ, ਡੱਗੀ 'ਚੋਂ, ਕਈ ਲੋਕ ਚਵੱਚਾ ਕਹਿ ਦਿੰਦੇ ਨੇ। ਆਪਾਂ ਪਹਿਲਾਂ ਉੱਧਰੋਂ ਲਾਇਆ ਸੀ ਵੀ ਟੈਂਕੀ ਭਰਿਆ ਕਰਾਂਗੇ, ਫਿਰ ਟੈਂਕੀ 'ਚੋਂ ਇਹਨਾਂ 'ਚ ਛੱਡਿਆ ਕਰਾਂਗੇ ਖੇਲਾਂ 'ਚ।
ਫਿਰ ਆਪਾਂ ਨੂੰ ਇਹ ਸਭ ਤੋਂ ਵੱਡੀ ਸਮੱਸਿਆ ਸੀ, ਪਾਣੀ ਟੈਂਕੀ 'ਚ ਠੰਡਾ ਹੋ ਜਾਂਦਾ ਸੀ, ਠੰਡਾ ਹੋ ਜਾਂਦਾ ਸੀ, ਗਾਵਾਂ ਪੀਂਦੀਆਂ ਨਹੀਂ ਸੀਗੀਆਂ।
ਅੱਛਾ।
ਫਿਰ ਆਪਾਂ ਉਹਨੂੰ ਪਲੰਬਰ ਨੂੰ ਦੁਬਾਰਾ ਬੁਲਾਇਆ, ਸੌਰੀ ਖੰਘ ਹੋਈ ਹੋਈ ਆ ਮੈਨੂੰ ਥੋੜ੍ਹੀ ਜਿਹੀ।
ਹੂੰ
ਅਤੇ ਉਹ ਪਲੰਬਰ ਨੂੰ ਦੁਬਾਰਾ ਬੁਲਾਇਆ ਉੱਥੋਂ, ਉਹਨੇ ਫਿਰ ਕੀ ਕੀਤਾ, ਉਹਨੇ ਸਿੱਧਾ ਡਾਇਰੈਕਟ ਪਾਣੀ ਇਹਨਾਂ 'ਚ ਡਿੱਗਦਾ ਕੀਤਾ। ਹੁਣ ਕਈ ਲੋਕ ਇਹ ਵੀ ਕਰ ਲੈਂਦੇ ਨੇ ਵੀ ਜੀ ਡਾਇਰੈਕਟ ਖੇਲਾਂ 'ਚ ਪਾਣੀ ਡਿੱਗਦਾ ਹੋ ਗਿਆ ਅਤੇ ਬਸ ਆਪਾਂ ਬੰਦ ਕਰ ਦਿਓ। ਤਾਂ ਮੈਂ ਫਿਰ ਉਹਨੂੰ ਇੱਕ ਗੱਲ ਆਪਾਂ ਜ਼ਰੂਰ ਧਿਆਨ ਰੱਖਣੀ ਹੈ, ਜਦੋਂ ਆਪਾਂ ਉੱਧਰੋਂ ਸਿੱਧਾ ਪਾਣੀ ਖੇਲਾਂ 'ਚ ਡਿੱਗਦਾ ਕਰਨਾ ਨਾ, ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਜੇ ਮੰਨ ਲਓ ਇਹ ਚਾਰ ਖੇਲਾਂ ਨੇ, ਚਾਰਾਂ ਦੇ ਗੇਟ ਵਾਲ ਬੰਦ ਹੋਏ, ਉੱਧਰੋਂ ਆਪਾਂ ਨੇ ਮੋਟਰ ਚਲਾਤੀ ਤਾਂ ਵਿੱਚ ਵਾਲੀ ਪਾਈਪ ਜਿਹੜੀ ਫਟ ਜੂਗੀ, ਹੈ ਨਾ ਜੀ। ਤਾਂ ਆਪਾਂ ਨੇ ਕੀਤਾ ਵੀ ਜਦੋਂ ਚਾਰੇ ਗੇਟ ਵਾਲ ਬੰਦ ਹੋਣ ਤਾਂ ਉੱਧਰੋਂ ਤਾਂ ਪਾਣੀ ਚੱਕੂਗੀ ਮੋਟਰ, ਵੀ ਉਹ ਟੈਂਕੀ ਭਰਨ ਲੱਗ ਜੇ, ਇਹ ਨਾ ਹੋਵੇ ਵੀ ਇੱਧਰ ਹੀ, ਤਾਂ ਕਰਕੇ ਉੱਧਰ ਓਵਰਫਲੋ ਵਾਲਾ ਜਿਹੜਾ ਸਿਸਟਮ ਆ ਉਹ ਕਰਤਾ, ਉਹ ਟੈਂਕੀ 'ਚ ਪਾਣੀ ਜਾਂਦਾ ਹੈਗਾ।
ਹੂੰ ਠੀਕ ਹੈ। ਤੇ ਗਾਈਆਂ ਹੁਣ ਕੱਖ ਖਾ ਕੇ ਬੈਠੇ ਨੇ ਨਾ।
ਹਾਂਜੀ, ਹੁਣ ਗਾਵਾਂ ਬੈਠੀਆਂ ਨੇ ਹੁਣ।
ਆਹ ਕਿਵੇਂ ਕੰਬੀਨੇਸ਼ਨ ਜਿਹਾ ਲੱਗਿਆ ਬਣਾ ਰੱਖੇ?
ਇਹ ਵਿਚਾਰੀ ਤੁਹਾਨੂੰ ਪਤਾ ਇਹ ਨਸਲ ਥੋੜ੍ਹੀ ਨਰਮ ਹੁੰਦੀ ਆ, ਫਿਰ ਇਹ ਵੱਛਾ ਹੈਗਾ ਐਕਚੁਅਲੀ, ਇਹ ਵਰਲਡ ਵਾਈਡ ਦੇ ਮੈਲਨ ਕੈਂਪ ਬੁੱਲ ਦਾ ਸੈਕਸਡ ਜੋ ਮੇਲ ਕਾਫ ਆਇਆ ਜੀ।
ਅੱਛਾ।
ਇਹਦਾ ਆਪਾਂ ਡੀ ਐਨ ਏ ਟੈਸਟ ਕਰਾਉਣਾ, ਆਪਣੇ ਕੋਲ ਡੀ ਐਨ ਏ ਸ਼ੀਟਸ ਆ ਗਈਆਂ ਇਹਨਾਂ ਦੀਆਂ ਅਤੇ ਹੁਣ ਸੈਂਪਲ ਭੇਜਾਂਗੇ।
ਇਹਦਾ?
ਹਾਂਜੀ ਹਾਂਜੀ, ਇਹਦਾ D N A D N A test ਕਰਾਵਾਂਗੇ।
ਓਕੇ।
ਡੀ ਐਨ ਏ ਟੈਸਟ ਕਰਾ ਕੇ ਸਪੈਸ਼ਲ ਉਹਦੇ 'ਤੇ ਇੱਕ ਵੀਡੀਓ ਬਣਾਵਾਂਗੇ, ਸਾਰੀ ਸ਼ੀਟ ਹੈ ਜਿਹੜੀ ਉਹ ਦਰਸ਼ਕਾਂ ਨੂੰ ਦਿਖਾਵਾਂਗੇ, ਮੈਚ ਹੁੰਦਾ ਨਹੀਂ ਮੈਚ ਹੁੰਦਾ ਉਹ ਸਾਰਾ ਆਪਾਂ ਦਰਸ਼ਕਾਂ ਦੇ ਅੱਗੇ ਰੱਖਾਂਗੇ। ਜ਼ਰੂਰ ਤੁਸੀਂ ਇੰਤਜ਼ਾਰ ਕਰਿਓ ਸਾਡੀ ਉਸ ਵੀਡੀਓ ਦਾ, ਕਿਉਂਕਿ ਜਿਹੜੇ ਲੋਕ ਜੈਨੇਟਿਕਸ 'ਤੇ ਕੰਮ ਕਰਦੇ ਨੇ ਉਹਨਾਂ ਨੂੰ ਬਹੁਤ ਜ਼ਰੂਰੀ ਹੈ ਇਹ ਚੀਜ਼। ਸੈਕਸਡ ਸੀਮਨ ਦੇ ਆਪਾਂ ਚਲੋ ਸੈਕਸਡ ਜੋ ਬੱਚਾ ਆ ਸਕਦਾ, ਪਰ ਬੱਚੇ ਦੇ ਫੀਚਰਸ ਨੇ ਜਿਹੜੇ ਮੈਨੂੰ ਘੱਟ ਲੱਗੇ ਵੀ ਮੈਲਨ ਕੈਮ ਬੁੱਲ ਨਾਲ ਘੱਟ ਰਲਦੇ ਨੇ, ਤਾਂ ਕਰਕੇ ਆਪਾਂ ਡੀ ਐਨ ਏ ਟੈਸਟ ਕਰਾਉਣਾ।
ਅੱਛਾ।
ਚਲੋ ਤਾਂ ਵਧੀਆ ਹੈਗਾ, ਜੇ ਮੈਚ ਹੋਇਆ ਤਾਂ ਵੀ ਆਪਣੇ ਲਈ ਵਧੀਆ, ਅਤੇ ਨਹੀਂ ਤਾਂ ਫਿਰ ਪਤਾ ਲੱਗ ਜੂ ਆਪਾਂ ਨੂੰ।
ਕਿ ਕਿੰਨੇ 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 ਕੁ ਪਸ਼ੂਆਂ ਦੀ ਜਗ੍ਹਾ ਜੀ ਇਹ?
ਇਹ ਵੀਰੇ ਰੱਖਣ 'ਤੇ ਆ, ਹੁਣ ਜਿਹਦਾ ਲੋਕ ਲਾਏ ਹੁੰਦੇ ਜਾਂ ਲੋਕ ਲਾਤੇ ਆਪਾਂ ਫਿਰ ਤਾਂ ਪਸ਼ੂ ਘੱਟ ਖੜ੍ਹਦੇ, ਪੈਂਤੀ ਖੜ੍ਹਦੇ। ਹੁਣ ਆਪਾਂ ਜਿੱਦਾਂ ਪਾਈਪਾਂ ਲਾਈਆਂ ਨੇ, ਹੁਣ ਚਾਹੇ ਆਪਾਂ ਇੱਥੇ ਪੰਜਾਹ ਖੜਾ ਲਈਏ, ਉਹ ਆਪਣੀ ਮੈਨੇਜਮੈਂਟ 'ਤੇ ਆਪਾਂ ਸਾਫ਼ ਸਫਾਈ <coughs> ਜਾਂ ਕਿੰਨੀ ਕੁ ਕੇਅਰ ਰੱਖ ਸਕਦੇ ਹਾਂ ਤਾਂ ਵੱਧ ਵੀ ਰੱਖ ਲਾਂਗੇ, ਉਹ ਹੀ ਆਪਣਾ ਕੰਮ ਵੱਧ ਜੂਗਾ ਨਾ।
ਓਕੇ ਓਕੇ।
ਜਗ੍ਹਾ ਘੱਟ ਗਈ, ਐਂ ਤਾਂ ਹੁਣ ਜੇ ਆਪਾਂ ਇੱਥੇ ਕਿਊਬੀਕਲ ਲਾ ਦਈਏ ਤਾਂ ਹੋਰ ਪਸ਼ੂ ਰੱਖ ਲਾਂਗੇ ਆਪਾਂ, ਉੱਧਰ ਸ਼ੈੱਡ ਹੋਰ ਵੱਧ ਜੂਗਾ। ਇੱਕ ਦਿੱਕਤ ਆਈ ਆਪਾਂ ਨੂੰ ਜਦੋਂ ਹੁਣ ਬਾਰਿਸ਼ ਹੋਈ ਸੀ, ਬਾਰਿਸ਼ ਹੋਈ ਸੀ ਚਾਹੇ ਘੱਟ ਹੋਈ ਸੀ, ਪਣਤਾਲਾ ਨਹੀਂ ਹੈਗਾ ਆਪਣੇ ਸਾਈਡਾਂ 'ਤੇ, ਉਹ ਥੱਲੇ ਗੰਦ ਪੈ ਗਿਆ ਬਹੁਤ ਜ਼ਿਆਦਾ, ਹਾਲਾਂਕਿ ਰੇਤਾ ਸੁੱਕਾ ਸੀ।
ਹਾਂਜੀ। ਅੱਛਾ, ਉੱਥੇ ਸਾਈਡਾਂ ਤੇ ਪੰਤਾਲਾ ਲੱਗ ਜਾਊ। ਠੀਕ ਹੈ ਜੀ।
ਹੁਣ ਆਪਾਂ ਇੱਥੇ ਪਣਤਾਲਾ ਲਵਾਉਣਾ, ਮਿਸਤਰੀਆਂ ਨੂੰ ਕਹਿ ਤਾ ਆਪਾਂ, ਵੈਸੇ ਤਾਂ ਪਹਿਲਾਂ ਵੀ ਕਿਹਾ ਹੋਇਆ ਸੀ ਉਹਨਾਂ ਨੂੰ, ਪਰ ਪਣਤਾਲਾ ਬਹੁਤ ਜ਼ਰੂਰੀ ਹੈ ਸ਼ੈੱਡ 'ਤੇ, ਕੋਈ ਗੰਦ ਨਹੀਂ ਪੈਂਦਾ। ਅਤੇ ਇੱਕ ਜਦੋਂ ਕਿਸੇ ਨੇ ਸ਼ੈੱਡ ਬਣਾਉਣਾ ਤਾਂ ਆਪਾਂ ਨੇ ਕੀਤਾ ਹੋਇਆ ਫਿਲਹਾਲ ਆਪਾਂ ਨੇ ਥੋੜ੍ਹਾ ਜਿਹਾ ਵੈਲਡਿੰਗ ਕਰਤੀਆਂ ਇਹ, ਆਪਾਂ ਕਾਫੀ ਇੱਦਾਂ ਦਾ ਰਿਸਰਚ ਨਾਲ ਚੱਲੇ ਸੀਗੇ। ਇੱਕ ਤਾਂ ਪਿੱਲਰ ਗੋਲ ਭਰਾਉਣੇ ਨੇ ਆਹ ਵਾਲੇ ਬਜਰੀ ਵਾਲੇ, ਇਹ ਆਪਾਂ ਨੇ ਹੋਰ ਉੱਚੇ ਕਰਨੇ ਨੇ, ਆਪਾਂ ਕਰੰਟ ਤੋਂ ਕੀਤਾ ਹੋਇਆ।
ਠੀਕ ਹੈ।
ਵੀ ਸ਼ੈੱਡ ਦੀ ਉੱਪਰ ਵਾਲੀ ਕਰੰਟ ਵਾਲੀ ਲਾਈਟ ਦੀ ਸਪਲਾਈ ਸਾਰੀ ਟੁੱਟ ਜੇ ਨੀਚੇ ਤੋਂ, ਤਾਂ ਕਰਕੇ ਆਪਾਂ ਪਿੱਲਰ ਬਜਰੀ ਦੇ ਭਰੇ ਸੀ, ਜਿਵੇਂ ਆਪਣੇ ਖੰਭੇ ਹੁੰਦੇ ਨਾ ਬਿਜਲੀ ਵਾਲੇ, ਉੱਦਾਂ।
ਓਕੇ ਜੀ। ਹਾਂਜੀ।
ਇੱਕ ਆਪਾਂ ਨੇ ਕੀਤਾ ਹੋਇਆ ਇਹਦੇ ਵਿੱਚ, ਆਜੋ ਮੈਂ ਤੁਹਾਨੂੰ ਦਿਖਾਉਣਾ, ਜਿਹੜੀ ਆਹ ਪਾਈਪ ਹੈ ਇੱਥੋਂ ਲੈ ਕੇ, ਚਲੋ ਚੱਲ ਬਾਹਰ ਬਾਹਰ ਸੰਭ,
ਚੱਲ ਸਿੰਬਾ ਚੱਲ ਬਾਹਰ।
ਜਿਹੜੀ ਆਹ ਪਾਈਪ ਹੈ ਇਹਦੀ ਲੰਬਾਈ ਹੈ ਜਿਹੜੀ, ਇਹ ਇਹਨਾਂ ਦੇ ਵਿੱਚ ਫਿੱਟ ਹੁੰਦੀ ਆ, ਸੋਲਾਂ ਫੁੱਟ ਲੰਬਾਈ ਆ ਪਾਈਪ ਦੀ।
ਹੂੰ। ਠੀਕ ਹੈ ਜੀ।
ਤਾਂ ਇਹ ਇਹ ਤੁਸੀਂ ਜ਼ਰੂਰ ਕਰਨਾ, ਨਿਕਲਦੀਆਂ ਰੱਖਣੀਆਂ ਨੇ ਸਾਰੀਆਂ ਪਾਈਪਾਂ, ਜਿਵੇਂ ਮਰਜ਼ੀ ਨਿਕਲਦੀਆਂ ਰੱਖੋ, ਫਿਕਸ ਨਾ ਕਰੋ, ਫਿਕਸ ਨਾਲ ਦਿੱਕਤ ਆਉਂਦੀ ਆ ਸਾਫ਼ ਸਫਾਈ ਦੀ। ਹੁਣ ਆਪਾਂ ਕੀ ਕੀਤਾ ਹੋਇਆ, ਆਹ ਪਾਈਪ ਨਿਕਲ ਕੇ ਐਂ ਟੇਢੀ ਪੈ ਜੂਗੀ, ਉਹ ਗਾਂਹ ਵਾਲੀ ਟੇਢੀ ਪੈ ਜੂ, ਗਾਂਹ ਵਾਲੀ ਟੇਢੀ ਪੈ ਜੂ, ਉਹ ਪਿੱਛੇ ਵਾਲਾ ਜਿਹੜਾ ਇੱਕ ਖਾਨਾ ਖਾਲੀ ਰਹਿੰਦਾ ਹੈਗਾ ਉੱਥੇ ਅਲੱਗ ਪਾਈਪ ਬਣਾਈ ਹੋਈ ਹੈ।
ਹੂੰ। ਹੂੰ। ਮਤਲਬ ਆਹ ਪਾਈਪ ਨਿਕਲ ਕੇ ਇਹਦੇ ਵਿੱਚ ਇੱਥੋਂ ਟੇਢੀ ਪਈ ਹੈ ਨਾ।
ਹਾਂ, ਇਹਦੇ ਵਿੱਚ ਟੇਢੀ ਪੈ ਜੂਗੀ। ਹੁਣ ਜੇ ਆਪਾਂ ਇੱਧਰ ਸਾਫ਼ ਸਫਾਈ ਕਰਨੀ ਆ, ਆਪਾਂ ਇੱਧਰ ਸਾ ਗਾਵਾਂ ਸਾਰੀਆਂ ਅੰਦਰ ਤੜ ਗਈਆਂ, ਬਾਹਰ ਨਹੀਂ ਆਉਂਦੀਆਂ, ਇੱਧਰ ਆਪਾਂ ਬਾਹਰੇ ਸਫਾ ਸਾਫ਼ ਸਫਾਈ ਕਰਦੇ ਹਾਂ, ਠੀਕ ਹੈ ਜੀ।
ਹੂੰ। ਹਾਂਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਅੰਦਰ ਸਾਫ਼ ਸਫਾਈ ਕਰਨੀ ਆ, ਗਾਵਾਂ ਬਾਹਰੇ ਕੱਢੋ, ਫਿਰ ਵੀ ਪਾਈਪਾਂ ਲਾ ਦਿਓ, ਫਿਰ ਆਪਾਂ ਅੰਦਰ ਸਾਫ਼ ਸਫਾਈ ਕਰ ਲਓ।
ਠੀਕ ਹੈ, ਸਮਝ ਗਏ।
ਇਸ ਕਰਕੇ ਤੁਸੀਂ ਜਦੋਂ ਵੀ ਫਾਰਮ ਬਣਾਉਣਾ ਹੈ, ਕੋਸ਼ਿਸ਼ ਕਰਨਾ ਕੋਈ ਵੀ ਚੀਜ਼ ਹੈ ਜਿਹੜੀ ਬਹੁਤੀ ਜ਼ਿਆਦਾ ਫਿਕਸ ਨਾ ਹੋਵੇ, ਖੁੱਲ੍ਹਦੀ ਚੀਜ਼ ਹੋਵੇ, ਤੁਹਾਨੂੰ ਲੋੜ ਪਊਗੀ ਪੱਕੇ ਵੀ ਖੋਲ੍ਹ ਕੇ ਸਾਫ਼ ਸਫਾਈ ਕਰ ਲਈ, ਕਲੀਨਿੰਗ ਕਰ ਲਈ। ਤੇ ਪਿੱਲਰ ਜਿਵੇਂ ਹੁਣ ਆਪਾਂ ਨੇ ਆਹ, ਚਲੋ ਆਪਣੇ ਥੋੜ੍ਹੇ ਨੀਵੇਂ ਰਹਿ ਗਏ ਫਿਲਹਾਲ, ਆਹ ਆਪਾਂ ਗੋਲ ਭਰੇ ਹੋਏ ਨੇ, ਪਾਈਪ ਵਿੱਚ ਹੀ ਛੱਡੇ ਹੋਏ ਨੇ, ਇਹ ਇੰਨੇ ਕੁ ਚਾਹੀਦੇ ਨੇ ਵੈਸੇ, ਆਪਾਂ ਹੋਰ ਉੱਚੇ ਕਰਾਂਗੇ ਇਹਨਾਂ ਨੂੰ। ਜਿੰਨੇ ਵੀ ਛੋਟੇ ਤੋਂ ਛੋਟਾ ਪੋਲ ਕੁਛ ਵੀ ਕੱਢਣਾ ਬਜਰੀ 'ਚ, ਗੋਲ ਰੱਖਣਾ ਆਲਾ ਦੁਆਲਾ ਉਹਦਾ, ਕਿਉਂਕਿ ਉਹਦਾ ਚੌਰਸ ਦੀਆਂ ਕਿਨਾਰੀਆਂ ਬਣਦੀਆਂ ਨੇ, ਉਹ ਗਾਵਾਂ ਦੇ ਵੱਜਦਾ ਹੈਗਾ, ਫਿਰ ਉਹ ਗਾਵਾਂ ਦੇ ਜ਼ਖਮ ਹੁੰਦੇ ਨੇ ਮੁੜ ਕੇ, ਜੇ ਬਰਸਾਤ ਵਾਲਾ ਮੌਸਮ ਹੋਵੇ ਤਾਂ ਕੀੜੇ ਕੂੜੇ ਪੈਣ ਦਾ ਖਤਰਾ ਰਹਿੰਦਾ।
ਠੀਕ ਹੈ।
ਤਾਂ ਜੇ ਤੁਹਾਡੇ ਫਾਰਮ 'ਚ ਪਿੱਲਰ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜਿਹੜਾ ਆਰ ਸੀ ਸੀ ਨਾਲ ਭਰਿਆ ਹੋਇਆ ਉਹ ਗੋਲ ਹੋਊਗਾ, ਤਾਂ ਗਾਵਾਂ ਦੇ ਸੱਟ ਵੱਜਣ ਦਾ ਖਤਰਾ ਬਹੁਤ ਹੱਦ ਤੱਕ ਟਲ ਜਾਂਦਾ ਹੁੰਦਾ। ਤੇ ਹੋਰ ਸਮੱਸਿਆ ਗੁਲਜ਼ਾਰ ਜੀ ਆਪਾਂ ਨੂੰ ਫਿਲਹਾਲ ਤਾਂ ਹੋਰ ਨਹੀਂ ਹੈਗੀ, ਤੇ ਜੇ ਹੋਈ ਤਾਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਤੇ ਬਾਕੀ ਤੁਹਾਨੂੰ ਮਤਲਬ ਤੁਸੀਂ ਸਾਡੀਆਂ ਗੱਲਾਂ ਸੁਣੀਆਂ ਜਾਂ ਤੁਸੀਂ ਫਾਰਮ ਵੀ ਹਾਲੇ ਤੱਕ ਦੇਖ ਚੁੱਕੇ ਹੋ, ਤੇ ਸਾਡੇ ਵਿੱਚ ਕੋਈ ਗਲਤੀ ਲੱਗਦੀ ਹੋਵੇ ਜਾਂ ਮਤਲਬ ਸਾਡੇ 'ਚ ਕੋਈ ਮਤਲਬ ਕਹਿਣ 'ਚ ਜਾਂ ਉੱਦਾਂ ਫਾਰਮ ਦੇਖਣ 'ਚ ਕੋਈ ਗਲਤੀ ਜਾਂ ਕੋਈ ਵੀ ਕਮੀ ਲੱਗਦੀ ਹੋਵੇ ਤਾਂ ਤੁਸੀਂ ਸਾਡੇ ਨੂੰ ਵੀ ਦੱਸ ਸਕਦੇ ਹੋ ਵੀ ਇੱਥੇ ਤੁਸੀਂ ਆਹ ਚੇਂਜ ਕਰ ਸਕਦੇ ਹੋ, ਕਿਉਂਕਿ
ਇੱਕ ਸਾਥੋਂ ਗਲਤੀ ਹੋਰ ਹੋ ਗਈ ਸੱਚ, ਆਪਾਂ ਦੱਸਦੇ ਹਾਂ।
ਹੈਂ
ਇੱਕ ਗਲਤੀ ਹੋਰ ਇਹ ਹੋ ਗਈ, ਜਦੋਂ ਆਪਾਂ ਇੱਥੇ ਫਾਰਮ ਦੇ ਵਿੱਚ ਐਂਟਰ ਕਰਦੇ ਹਾਂ, ਜਿਹੜਾ ਸਭ ਤੋਂ ਮੇਨ ਕੰਮ ਹੈ, ਇੱਕ ਸ਼ੈਂਕ ਤੇ ਇੱਕ ਟੂਟੀ ਲਵਾਉਣਾ ਭੁੱਲ ਗਏ ਆਪਾਂ। ਮੰਨ ਲਓ ਡਾਕਟਰ ਏ ਆਈ ਕਰਦਾ, ਆਪਾਂ ਨੂੰ ਕੋਈ ਵੀ ਕੰਮ ਪੈਂਦਾ, ਆਪਾਂ ਹੈਂਡ ਵਾਸ਼ ਕਰਨੇ ਨੇ, ਉਹ ਅੰਦਰ ਟੂਟੀ ਚਾਹੀਦੀ ਹੈ ਇੱਕ, ਬਾਹਰ ਹੈਗੀ ਆਪਣੇ ਪਰ ਅੰਦਰ ਚਾਹੀਦੀ ਹੈ ਵਿੱਚ।
ਹਾਂ ਠੀਕ ਹੈ।
ਜਦੋਂ ਡਾਕਟਰ ਨੇ ਏ ਆਈ ਕਰਨੀ ਹੈ ਤਾਂ ਉਹ ਆਪਣਾ ਹੱਥ ਉਸ ਤੋਂ ਬਾਅਦ ਹੱਥ ਧੋਂਦਾ, ਸਾਰਾ ਕੁਛ ਕਰਦਾ, ਤਾਂ ਉਹ ਚੀਜ਼ ਇੱਕ ਜ਼ਰੂਰ ਚਾਹੀਦੀ ਹੈ, ਟੂਟੀ ਦੀ ਸੁਵਿਧਾ ਜ਼ਰੂਰ ਰੱਖੋ। ਅਤੇ ਜੇ ਹੋ ਸਕੇ ਤਾਂ ਗਰਮ ਪਾਣੀ ਵਾਲੀ ਕੋਈ ਚੀਜ਼, ਕੋਈ ਕਿਸੇ ਤੋਂ ਗੀਜ਼ਰ ਅਟੈਚ ਹੁੰਦਾ, ਕਿਸੇ ਤੋਂ ਕੁਛ ਅਟੈਚ ਹੁੰਦਾ, ਤਾਂ ਗਰਮ ਪਾਣੀ ਦੀ ਸੁਵਿਧਾ ਵੀ ਜ਼ਰੂਰ ਰੱਖੋ, ਕਿਉਂਕਿ ਸਰਦੀਆਂ ਦੇ ਵਿੱਚ ਤੁਸੀਂ ਮਸ਼ੀਨ ਸਾਫ਼ ਕਰਨੀ ਆਪਣੀ, ਧਾਰਾਂ ਚੋਣ ਵਾਲੀ ਮਿਲਕਿੰਗ ਮਸ਼ੀਨ ਹੈ ਜਾਂ ਹੱਥ ਸਾਫ਼ ਕਰਨੇ ਨੇ, ਕੁਛ ਵੀ ਕਰਨਾ, ਤਾਂ ਗਰਮ ਪਾਣੀ ਦੀ ਸੁਵਿਧਾ ਵੀ ਹੋਣੀ ਚਾਹੀਦੀ ਹੈ।
ਇੱਥੇ ਇੱਥੇ ਸਿਰਫ
ਅਤੇ ਆਪਣੇ ਕੋਲੇ ਚਲੋ ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਘਰੋਂ ਸੁਬਾਹ ਗਰਮ ਪਾਣੀ ਲੈ ਕੇ ਆਉਂਦੇ ਹਾਂ, ਤਾਂ ਗਰਮ ਪਾਣੀ ਸੁਵਿਧਾ ਵਾਲਾ ਵੀ ਸਿਸਟਮ ਕਰਨਾ ਆਪਾਂ। ਅਤੇ ਇਹ ਚੀਜ਼ਾਂ ਜ਼ਰੂਰ ਕਰਿਓ, ਪਹਿਲਾਂ ਸੋਚ ਕੇ ਰੱਖਿਓ, ਕੋਈ ਵੀ ਚੀਜ਼ ਐਂ ਨਾ ਰੱਖਿਓ ਜਦੋਂ ਫਾਰਮ ਬਣਾਉਣਾ ਵੀ ਕੋਈ ਗੱਲ ਨਹੀਂ ਦੇਖੀ ਜਾਊਗਾ, ਉਹ ਦੇਖੀ ਜਾਊ ਬਾਅਦ 'ਚ ਬਹੁਤ ਤੰਗ ਕਰਦਾ। ਜਦੋਂ ਅਸੀਂ ਗਰਮ ਪਾਣੀ ਵਾਲੀ ਗੱਲ ਹੋਈ ਸੀ, ਅਸੀਂ ਕਿਹਾ ਕੋਈ ਗੱਲ ਨਹੀਂ ਦੇਖੀ ਜਾਊਗਾ, ਉਹ ਦੇਖਾਂਗੇ।
ਹੂੰ
ਤਾਂ ਹਰ ਇੱਕ ਚੀਜ਼ ਮੈਟਰ ਕਰਦੀ ਹੈ।
ਛੋਟੀ ਛੋਟੀ ਚੀਜ਼ ਮੈਟਰ ਕਰਦੀ ਹੈ।
ਜਿੰਨਾ ਤੁਸੀਂ ਸੋਚ ਸੋਚ ਕੇ ਸੋਚ ਸੋਚ ਕੇ ਫਾਰਮਾਂ 'ਤੇ ਵਿਜ਼ਿਟ ਕਰ ਕਰਕੇ, ਵੱਡੇ ਫਾਰਮਾਂ 'ਤੇ ਵਿਜ਼ਿਟ ਕਰ ਕਰਕੇ ਫਾਰਮ ਨੂੰ ਬਿਲਡ ਕਰੋਗੇ, ਉਨਾ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਘੱਟ ਜਾਣਗੀਆਂ। ਜਿੰਨੀਆਂ ਤੁਹਾਡੀਆਂ ਸਮੱਸਿਆਵਾਂ ਘੱਟ ਗਈਆਂ, ਤੁਹਾਡਾ ਜਿਹੜਾ ਮਤਲਬ ਫਾਲਤੂ ਦੇ ਕੰਮਾਂ ਦੇ ਵਿੱਚ ਟਾਈਮ ਵੇਸਟ ਨਹੀਂ ਹੁੰਦਾ ਫਿਰ, ਹੈ ਨਾ ਜੀ।
ਹੂੰ
ਅਤੇ ਉਹ ਚੀਜ਼ ਆ। ਹੁਣ ਘਰੋਂ ਪਾਣੀ ਲੈ ਕੇ ਆਉਂਦੇ ਹਾਂ ਗਰਮ, ਬੰਦੇ ਦੀ ਮਿਹਨਤ ਘੱਟ ਜੂਗੀ, ਕੰਮ ਈਜ਼ੀ ਹੋ ਜੂਗਾ।
ਉਨੀ ਮਿਹਨਤ ਘੱਟ ਜੂਗੀ ਬੰਦੇ ਦੀ,
ਜਦੋਂ ਕੰਮ ਈਜ਼ੀ ਹੋ ਜੂਗਾ ਫਿਰ ਕੰਮ ਮਤਲਬ ਜਲਦੀ ਵੀ ਹੋ ਜਾਂਦਾ, ਜਦੋਂ ਕੰਮ ਈਜ਼ੀ ਹੋ ਜਾਂਦਾ।
ਵਰਕਲੋਡ ਮੈਨੇਜ ਮਤਲਬ ਈਜ਼ੀ ਕੀਤਾ ਜਾਂਦਾ ਹੈਗਾ। ਠੀਕ ਹੈ।
ਹਾਂਜੀ ਹਾਂਜੀ, ਉਹ ਸਾਰਾ ਸਾਰਾ ਸਿਸਟਮ ਫਿਰ ਬਹੁਤ ਸੋਹਣਾ ਹੋ ਜਾਂਦਾ। ਇੱਕ ਸਾ ਇੱਕ ਹੋਰ ਗਲਤੀ ਹੋ ਗਈ ਲਾਈਟਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਬੜੇ ਭਰਾ ਜਿਹੜੇ ਲਾਈਟਾਂ ਦੀ ਫਿਟਿੰਗ ਕਰਾਉਂਦੇ ਨੇ, ਸੌਰੀ, ਵੱਡੀਆਂ ਲਾਈਟਾਂ ਲਾ ਲਈਆਂ, ਸਾਰਾ ਕੁਝ ਹੋ ਗਿਆ, ਜਦੋਂ ਲਾਈਟ ਭੱਜ ਜਾਂਦੀ ਹੈ ਨਾ, ਹਨੇਰਾ ਹੋ ਜਾਂਦਾ, ਤਾਂ ਇੱਕ ਚਾਰਜਿੰਗ ਵਾਲੇ ਬੱਲਬ ਨਹੀਂ ਹੁੰਦੇ ਚਾਰਜਿੰਗ ਵਾਲੇ, ਉਹ ਤਿੰਨ ਚਾਰ ਜ਼ਰੂਰ ਪੁਆਇੰਟ ਲਾ ਕੇ ਉਹ ਜ਼ਰੂਰ ਲਾਉਣੇ ਚਾਹੀਦੇ ਨੇ।
ਹਾਂਜੀ, ਲਾਈਟਾਂ। ਹੂੰ ਹੂੰ ਹੂੰ
ਕਿਉਂਕਿ ਉਹ ਕੀ ਹੁੰਦਾ ਹੈਗਾ ਵੀ ਮੰਨ ਲਓ ਲਾਈਟ ਭੱਜ ਵੀ ਗਈ, ਤੁਸੀਂ ਕੱਖ ਪਾਉਣੇ ਨੇ, ਕੁਛ ਕਰਨੇ, ਕਿਉਂਕਿ ਮਿਲਕਿੰਗ ਤਾਂ ਚਲੋ ਲਾਈ ਲਾਈਟ ਬਿਨਾਂ ਹੁੰਦੀ ਨਹੀਂ, ਬਟ ਕਈ ਵਾਰੀ ਆਪਾਂ ਜਨਰੇਟਰ ਨਹੀਂ ਚਲਾਉਣਾ ਹੁੰਦਾ, ਅਗਲੇ ਕੱਖ ਹੀ ਪਾਉਣੇ ਨੇ, ਤਾਂ ਉਹ ਚਾਰਜਿੰਗ ਵਾਲੇ ਬੱਲਬ ਚੱਲ ਜਾਣਗੇ, ਆਪਣਾ ਕੰਮ ਸਰ ਜੂਗਾ।
ਹੂੰ
ਚਾਰਜਿੰਗ ਬੱਲ ਵਾਲੇ ਬੱਲਬਾਂ ਦੇ ਪੁਆਇੰਟ ਨੇ ਜਿਹੜੇ, ਉਹ ਤੁਸੀਂ ਇਲੈਕਟ੍ਰੀਸ਼ਨ ਤੋਂ ਆਪਣੇ ਤੋਂ ਜ਼ਰੂਰ ਛਡਵਾਉਣੇ ਨੇ ਉਹ।
ਤੇ ਇੱਕ ਜਨਰੇਟਰ ਵੀ ਹੋਣਾ ਚਾਹੀਦਾ।
ਹਾਂ, ਜਨਰੇਟਰ ਤਾਂ ਚਲੋ ਆਪਣਾ ਘਰੇ ਖੜਾ ਹੈਗਾ ਕਿਰਲੋਸਕਰ ਦਾ, ਬਹੁਤ ਵਧੀਆ ਸੈੱਟ ਆ ਉਹ ਥਰੀ ਫੇਸ, ਉਹ ਆਪਾਂ ਲੈ ਕੇ ਆਵਾਂਗੇ।
ਉਹ ਵੀ ਹਾਂ ਆਪਾਂ ਇੱਥੇ।
ਅਤੇ ਜਨਰੇਟਰ ਤਾਂ ਮਸਟ ਹੈ, ਜਨਰੇਟਰ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ ਜੀ।
ਤੇ ਬਾਕੀ ਜੇ ਤੁਸੀਂ ਸਾਨੂੰ ਕੋਈ ਦੱਸਣਾ ਚਾਹੁੰਦੇ ਹੋ, ਸਾਡੇ 'ਚ ਕਮੀ ਲੱਗੀ ਤਾਂ ਜ਼ਰੂਰ ਦੱਸਿਓ।
ਹਾਂ, ਤੁਹਾਨੂੰ ਵੀ ਬਾਕੀ ਜੇ ਸਾਰੇ ਦਰਸ਼ਕਾਂ ਨੂੰ ਕੁਛ ਲੱਗਿਆ ਵੀ ਆਹ ਕਮੀ ਸਾਨੂੰ ਤੁਹਾਨੂੰ ਦਿਖ ਗਈ, ਸਾਨੂੰ ਨਹੀਂ ਦਿਖੀ, ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਹਾਂ, ਤਾਂ ਜ਼ਰੂਰ ਦੱਸਿਓ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਦੇਖਣ ਵਾਲਿਆਂ ਦਾ।
ਤੇ ਬਾਕੀ ਅਸੀਂ ਨੈਕਸਟ ਵੀਡੀਓ ਤੁਹਾਨੂੰ ਵੀ ਕਿਹਤੇ ਬਣਾਉਣੀ ਤੁਸੀਂ ਦੇਖਣਾ ਚਾਹੁੰਦੇ ਹੋ, ਉਹ ਜ਼ਰੂਰ ਬਣਾਵਾਂਗੇ। ਹਾਂ, ਤੇ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਦੱਸਾਂਗੇ ਵੀ ਆਪਾਂ ਫਾਰਮ ਦਾ ਟੋਟਲੀ ਖਰਚਾ ਜਾਂ ਉਚਾਈ ਸਾਰਾ ਕੁਝ ਮਤਲਬ ਕਿਵੇਂ ਬਣਿਆ, ਕਿਸ ਹਿਸਾਬ ਨਾਲ ਬਣਿਆਗਾ ਤੇ ਕਿਹੜੀ ਚੀਜ਼ 'ਤੇ ਕਿੰਨਾ ਖਰਚਾ ਹੈ, ਉਹ ਜ਼ਰੂਰ ਦੱਸਾਂਗੇ ਤੇ ਕਿੰਨੇ ਟਾਈਮ 'ਚ ਬਣੇਗਾ। ਤੇ ਫਿਲਹਾਲ ਲਈ ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਤੁਸੀਂ ਕੁਝ ਵੀ ਪੁੱਛਣਾ ਦੱਸ ਸਕਦੇ ਹੋ। ਬਹੁਤ ਧੰਨਵਾਦ ਜੀ।